ਟ੍ਰਿਪਲ ਜ਼ੀਰੋ ਵਨ ਨੇ, ਨਾਲ ਰਾਸ਼ਨ ਵੀ ਲੈ ਕੇ ਚੱਲੇ ਹੋ, ਛੇ ਹਜ਼ਾਰ ਲੀਟਰ ਡੀਜ਼ਲ ਵੀ ਲੈ ਕੇ ਚੱਲੇ ਹੋ, ਹੁਣ ਦਸ ਦਸ ਲੱਖ ਦੇ ਨੰਬਰ ਵੀ ਹੈਗਾ ਤੁਹਾਡੇ ਕੋਲ।
ਘਰ ਵੀ ਬਣਾ ਕੇ ਦੇਵਾਂਗੇ, ਜਿੰਨੀਆਂ ਸੜਕਾਂ ਨੇ, ਜੋ ਸੜਕਾਂ ਨੇ ਉਹ ਪੱਧਰ ਕਰਕੇ ਦੇਵਾਂਗੇ। ਜੋ ਵੀ ਉੱਥੇ ਜੋ ਉਹਨਾਂ ਨੂੰ ਮੁੱਢਲੀ ਲ- ਲੋੜ ਹੋਊਗੀ, ਅਸੀਂ ਉੱਥੇ ਹਰ ਵੇਲੇ ਉਹਨਾਂ ਨਾਲ ਮੋਢਾ ਲਾ ਕੇ ਮੋਢਾ ਖੜ੍ਹੇ ਹਾਂ।
ਸਾਰਾ ਪੱਧਰ ਕਰਕੇ ਉਹਦੇ ਕਣਕ ਬੀਜ ਕੇ, ਮਤਲਬ ਜਿੰਨਾ ਚਿਰ ਸਾਰਾ ਉਹਨਾਂ ਦਾ ਕਲੀਅਰ ਨਹੀਂ ਹੁੰਦਾ ਹੈਗਾ, ਓਨਾ ਚਿਰ ਆਪਾਂ ਕਿਸੇ ਵੀ ਚੀਜ਼ ਦੀ ਲੋੜ ਆਉਂਦੀ ਆ, ਉਹਨਾਂ ਦਾ ਆਪਾਂ ਸਾਥ ਦੇਵਾਂਗੇ।
ਸਤਿ ਸ਼੍ਰੀ ਅਕਾਲ ਜੀ, ਮਿੱਟੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ, ਮੈਂ ਹਾਂ ਗੁਰਦੀਪ ਸਿੰਘ ਲੰਮੇ। ਜਿਵੇਂ ਪੰਜਾਬ ਦੇ ਉੱਤੇ ਹੜ੍ਹਾਂ ਨੇ ਮਾਰ ਦਿਖਾਈ ਹੈ ਤਾਂ ਉਸ ਤੋਂ ਬਾਅਦ ਐਨ ਆਰ ਆਈ ਵੀਰ ਇਕੱਠੇ ਹੋਏ ਨੇ ਤੇ ਐਨ ਆਰ ਆਈ ਵੀਰਾਂ ਦੇ ਵੱਲੋਂ ਜੋ ਮਦਦ ਆਈ ਹੈ ਉਹ ਵੀ ਵਾਕਈ ਜਿਹੜੀ ਹੈ ਲਾਜਵਾਬ ਹੈ, ਕਿਉਂਕਿ ਇਸ ਐਨ ਆਰ ਆਈ ਵੀਰਾਂ ਦੇ ਫਾਊਂਡੇਸ਼ਨਸ ਦੇ ਵੱਲੋਂ ਲਗਾਤਾਰ ਪੰਜਾਬ ਦੇ ਵਿੱਚ ਹੜ੍ਹ ਪੀੜਤਾਂ ਦੇ ਲਈ ਮਦਦ ਕੀਤੀ ਜਾ ਰਹੀ ਹੈ। ਤੇ ਇਸੇ ਤਰੀਕੇ ਦੇ ਨਾਲ ਨੌਜਵਾਨ ਨੇ ਲੁਧਿਆਣੇ ਦੇ ਔਰ ਉਹਨਾਂ ਨੇ ਇਕੱਠੇ ਹੋ ਕੇ ਐਨ ਆਰ ਆਈ ਵੀਰਾਂ ਦੀ ਮਦਦ ਦੇ ਨਾਲ ਛੇ ਹਜ਼ਾਰ ਲੀਟਰ ਡੀਜ਼ਲ ਹੈ ਜਿਹੜਾ ਉਹ ਫਿਰੋਜ਼ਪੁਰ ਦੇ ਵਿੱਚ ਲੈ ਕੇ ਜਾ ਰਹੇ ਨੇ। ਹਾਲਾਂਕਿ ਇਹ ਹੜ੍ਹ ਪੀੜਤਾਂ ਦੇ ਲਈ ਪੂਰੇ ਪੰਜਾਬ ਭਰ ਦੇ ਵਿੱਚ ਲਗਾਤਾਰ ਅ, ਮਦਦ ਚੱਲਦੀ ਪਈ ਹੈ, ਲੇਕਿਨ ਇਸ ਦੇ ਨਾਲ ਨਾਲ ਦੱਸ ਦਈਏ ਕਿ ਵੱਡੀਆਂ ਵੱਡੀਆਂ ਗੱਡੀਆਂ ਵੀ ਲੈ ਕੇ ਇਹ ਨੌਜਵਾਨ ਨੇ ਜਿਹੜੇ ਜਾ ਰਹੇ ਨੇ। ਇੱਕ ਪਾਸੇ ਟੈਂਕਰ ਭਰ ਕੇ ਅ, ਲੈ ਕੇ ਜਾ ਰਹੇ ਨੇ ਡੀਜ਼ਲ ਦਾ, ਤਾਂ ਕਿ ਜਿਹੜੇ ਉੱਥੇ ਨੌਜਵਾਨ ਸੇਵਾ ਕਰਦੇ ਪਏ ਨੇ ਉਹਨਾਂ ਨੂੰ ਤੇਲ ਜਿਹੜਾ ਮੁਹੱਈਆ ਕਰਵਾਇਆ ਜਾ ਸਕੇ। ਇਸ ਦੇ ਨਾਲ ਨਾਲ ਅ, ਜੋ ਲੋਕ ਹੜ੍ਹ ਪੀੜਤ ਨੇ ਉਹਨਾਂ ਤੱਕ ਰਾਸ਼ਨ ਵੀ ਪਹੁੰਚਾਇਆ ਜਾਵੇ। ਤਾਂ ਵੀਰਾਂ ਦੇ ਨਾਲ ਅਸੀਂ ਗੱਲਬਾਤ ਵੀ ਕਰਦੇ ਹਾਂ। ਅ, ਵੀਰੇ, ਦੇਖਿਆ ਕਿ ਵੀ ਗੱਡੀਆਂ ਦੇ ਵੀ ਨੰਬਰ ਟ੍ਰਿਪਲ ਜ਼ੀਰੋ ਵਨ ਨੇ, ਨਾਲ ਰਾਸ਼ਨ ਵੀ ਲੈ ਕੇ ਚੱਲੇ ਹੋ, ਛੇ ਹਜ਼ਾਰ ਲੀਟਰ ਡੀਜ਼ਲ ਵੀ ਲੈ ਕੇ ਚੱਲੇ ਹੋ, ਹੁਣ ਦਸ ਦਸ ਲੱਖ ਦੇ ਨੰਬਰ ਵੀ ਹੈਗਾ ਤੁਹਾਡੇ ਕੋਲ, ਵੀ ਇਹ ਇਹ ਲੈ ਕੇ ਵੀ ਜਾਣੀਆਂ ਨੇ, ਸੇਵਾ ਦੀ ਭਾਵਨਾ ਇੰਨੀ ਜੁੜ ਚੁੱਕੀ ਹੈ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਧੰਨਵਾਦ ਕਰਦਾ ਜੋ ਤੁਸੀਂ ਸਾਨੂੰ ਸਮੇਂ-ਸਮੇਂ ਤੇ ਜਨਤਕ ਕਰਦੇ ਹੋ। ਤੁਸੀਂ ਗੱਲ ਕਰੀਏ ਕਿ ਦਸ ਦਸ ਲੱਖ ਰੁਪਏ ਦੇ ਨੰਬਰ, ਦੇਖੋ ਇਸ ਆਪਦਾ ਦੇ ਸਮੇਂ ਪੰਜਾਬੀਆਂ ਦੇ ਉੱਪਰ ਜਿਹੜੀ ਕੁਦਰਤੀ ਮਾਰ ਜਿਹੜੀ ਪਈ ਆ, ਉੱਥੇ ਇਹ ਕੋਈ ਅਹਿਮੀਅਤ ਨਹੀਂ ਰੱਖਦੇ ਦਸ ਦਸ ਲੱਖ ਦੇ ਨੰਬਰ। ਇਸ ਟਾਈਮ ਸਭ ਬਰਾਬਰ ਹੈ। ਔਰ ਰਹੀ ਗੱਲ ਰਾਸ਼ਨ ਦੀ, ਅਸੀਂ ਰਾਸ਼ਨ ਸਾਨੂੰ ਮਨਾ ਕਰ ਦਿੱਤਾ ਗਿਆ ਸੀਗਾ। ਸਭ ਤੋਂ ਜ਼ਿਆਦਾ ਜ਼ਰੂਰਤ ਸੀਗੀ ਉੱਥੇ, ਸਾਨੂੰ ਫੋਨ ਕਾਲਸ ਹੁੰਦੀ ਸੀ ਡੀਜ਼ਲ ਦੀ, ਔਰ ਉਹ ਜ਼ਰੂਰੀ ਸਮਾਨ ਜਿਹੜੀ ਅਸੀਂ ਢਾਈ ਸੌ ਕਿੱਟ ਪੈਕ ਕਰੀ ਹੈ, ਉਹਦੇ 'ਚ ਰਾਸ਼ਨ ਨਹੀਂ ਹੈਗਾ। ਉਹਦੇ 'ਚ ਮਾਚਸ ਦੀ ਡੱਬੀ ਤੋਂ ਲੈ ਕੇ ਮੋਮਬੱਤੀ, ਮਾਚਸ, ਟਾਰਚ, ਤਰਪੈਲ, ਮੱਛਰਦਾਨੀ, ਬਰਸਾਤੀ ਦਵਾਈਆਂ, ਖਾਸ ਕਰ ਉੱਥੇ ਕਿਉਂਕਿ ਹੜ੍ਹ ਜਦੋਂ ਪਾਣੀ ਲਹਿੰਦਾ ਉਸ ਤੋਂ ਬਾਅਦ ਇਨਫੈਕਸ਼ਨ ਬਹੁਤ ਫੈਲਦੀ ਆ। ਇਨਫੈਕਸ਼ਨ ਵਾਸਤੇ ਦਵਾਈਆਂ, ਮਤਲਬ ਕਈ ਤਰ੍ਹਾਂ ਦੀਆਂ ਕਿੱਟਾਂ ਤਿਆਰ ਕਰੀਆਂ ਦਵਾਈਆਂ ਦੀਆਂ। ਉਸ ਤੋਂ ਬਾਅਦ ਦਰੀ, ਖੇਸ, ਬੱਚਿਆਂ ਦੇ ਕੱਪੜੇ, ਸਾਡੀਆਂ ਮਾਤਾ ਭੈਣਾਂ ਦਾ ਜਿਹੜਾ ਸਮਾਨ ਹੁੰਦਾ ਉਹ ਸਾਰਾ ਸਮਾਨ, ਔਰ ਉਹਦੇ ਨਾਲ ਜਿਹੜੇ ਜੈਂਟਸ ਨੇ ਉਹਨਾਂ ਦੇ ਨਾਈਟ ਵੇਅਰਸ ਜੋ ਵੀ ਕੱਪੜੇ ਵਾ, ਸਾਰੀ ਕਿੱਟ ਢਾਈ ਸੌ ਪਰਿਵਾਰ ਵਾਸਤੇ ਪੈਕ ਕਰੀ ਆ। ਔਰ ਸਾਨੂੰ ਬਹੁਤ ਜ਼ਿਆਦਾ ਡਿਮਾਂਡ ਸੀਗੀ।
ਡੀਜ਼ਲ ਦੀ ਉੱਥੋਂ ਆਉਂਦੇ ਫੋਨ ਆਉਂਦੇ ਸੀਗੇ। ਸਾਡੀ ਅਲਾਇਆ ਫਾਊਂਡੇਸ਼ਨ ਦੇ ਮਾਧਿਅਮ ਦੇ ਨਾਲ ਜਿੰਨੇ ਵੀ ਸਾਡੇ ਐਨ ਆਰ ਆਈ ਵੀਰਾਂ ਨੇ ਸਾਡੀ ਮਦਦ ਕਰੀ ਹੈ, ਕਰਨ ਕਰਾਉਣ ਵਾਲਾ ਤਾਂ ਪਰਮਾਤਮਾ ਹੈ, ਪਰ ਇੱਕ ਵਸੀਲੇ ਹੁੰਦੇ ਨੇ ਸਾਡੇ ਐਨ ਆਰ ਆਈ ਭਰਾਵਾਂ ਦਾ ਅਸੀਂ ਦਿਲ ਤੋਂ ਧੰਨਵਾਦ ਵੀ ਕਰਦੇ ਹਾਂ। ਔਰ ਅਸੀਂ ਵੀ ਬਹੁਤ ਭਾਗਿਆਸ਼ਾਲੀ ਹੈ ਕਿ ਸਾਨੂੰ ਵੀ ਇਹ ਸੇਵਾ ਦਾ ਮੌਕਾ ਮਿਲਿਆ। ਅਸੀਂ ਸਭ ਸਾਥੀ ਲੋਕ ਇਕੱਠੇ ਹੋ ਕੇ ਉੱਥੇ ਸੇਵਾ ਕਰਨ ਚੱਲੇ ਹਾਂ ਔਰ ਸੇ- ਕੇਵਲ ਔਰ ਕੇਵਲ ਇਹ ਇੱਥੇ ਤੱਕ ਸੀਮਿਤ ਨਹੀਂ ਰਹੇਗੀ ਇਹ ਸੇਵਾ ਜਿਹੜੀ ਹੈ, ਕਿਉਂਕਿ ਜਿਵੇਂ ਜਿਵੇਂ ਪਾਣੀ ਲਹਿਣਾ, ਨੁਕਸਾਨ ਉਦੋਂ ਪਤਾ ਚੱਲਣਾ।
ਜਿਵੇਂ ਬਾਕੀ ਸਾਰੇ ਕਹਿੰਦੇ ਪਏ ਸੀ, ਕਹਿੰਦੇ ਵੀ ਜਦੋਂ ਪਾਣੀ ਘਟ ਗਿਆ ਜਾਂ ਜਦੋਂ ਰੇਤਾ ਰਹਿ ਗਿਆ ਤਾਂ ਉਸ ਵੇਲੇ ਸਾਰੇ ਆਪਦੇ ਘਰਾਂ ਨੂੰ ਆ ਜਾਣਗੇ, ਵੀ ਪਿੱਛੇ ਕੋਈ ਰਹਿਣਾ ਨਹੀਂ ਹੈਗਾ, ਤਾਂ ਪੰਜਾਬੀ ਉੱਥੇ ਖੜਨਗੇ ਅੱਜ।
ਬਿਲਕੁਲ ਜੀ, ਬਿਲਕੁਲ। ਤੁਸੀਂ ਵੀ ਇੱਥੇ ਹੋ, ਅਸੀਂ ਵੀ ਇੱਥੇ ਹਾਂ। ਅੱਜ ਛੇ ਹਜ਼ਾਰ ਲੀਟਰ ਤੇਲ ਲੈ ਕੇ ਚੱਲੇ ਆ ਐਨ ਆਰ ਆਈ ਭਰਾਵਾਂ ਦੀ ਮਦਦ ਦੇ ਨਾਲ, ਉਹਨਾਂ ਦੇ ਸਹਿਯੋਗ ਦੇ ਨਾਲ। ਦਿਲ ਤੋਂ ਸਲੂਟ ਕਰਦਾ ਉਹਨਾਂ ਨੂੰ ਜਿਨ੍ਹਾਂ ਨੇ ਸਾਡੀ ਮਦਦ ਕਰੀ ਹੈ, ਹੜ੍ਹ ਪੀੜਤਾਂ ਦੀ ਮਦਦ ਕਰੀ ਹੈ। ਅਸੀਂ ਸਭ ਲੋਕ ਉਦੋਂ ਵੀ ਖੜੇ ਹੋਵਾਂਗੇ, ਜਿੱਦਾਂ ਜਿੱਦਾਂ ਉਹਨਾਂ ਨੂੰ ਜਿਸ ਚੀਜ਼ ਦੀ ਲੋੜ ਹੋਊਗੀ, ਅਸੀਂ ਉੱਥੇ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹੋਵਾਂਗੇ। ਦੇਖੋ, ਖਾਲੀ ਤੇਲ ਔਰ ਇਹ ਕਿੱਟਾਂ ਤਾਂ ਅੱਜ ਲੈ ਕੇ ਚੱਲੇ ਹਾਂ ਅਸੀਂ, ਉਸ ਤੋਂ ਬਾਅਦ ਉਹਨਾਂ ਦੇ ਜਿਹੜੇ ਘਰਾਂ ਦੇ ਨੁਕਸਾਨ ਹੋਏ ਹੋਣਗੇ, ਕਿਸੇ ਦੀ ਛੱਤ ਚੋਂਦੀ ਹੋਊਗੀ, ਛੱਤ ਕਿਸੇ ਦਾ ਘਰ ਦਾ ਨੁਕਸਾਨ ਹੋਇਆ ਹੋਊਗਾ, ਅਸੀਂ ਉਹਨਾਂ ਨੂੰ ਘਰ ਵੀ ਬਣਾ ਕੇ ਦੇਵਾਂਗੇ। ਜਿੰਨੀਆਂ ਸੜਕਾਂ ਨੇ, ਜੋ ਸੜਕਾਂ ਨੇ ਉਹ ਪੱਧਰ ਕਰਕੇ ਦੇਵਾਂਗੇ। ਜੋ ਵੀ ਉੱਥੇ ਜੋ ਉਹਨਾਂ ਨੂੰ ਮੁੱਢਲੀ ਲ- ਲੋੜ ਹੋਊਗੀ, ਅਸੀਂ ਉੱਥੇ ਹਰ ਵੇਲੇ ਉਹਨਾਂ ਨਾਲ ਮੋਢਾ ਲਾ ਕੇ ਮੋਢਾ ਖੜੇ ਹਾਂ।
ਜਿਵੇਂ ਕਹਿੰਦੇ ਪਏ ਸੀ ਮਾਲਵੇ ਵਾਲੇ ਭਰਾ ਵੀ ਚਾਹੇ ਜਿਹੜੇ ਦੁਆਬਾ ਹੋਵੇ ਚਾਹੇ ਮਾਝਾ ਹੋਵੇ ਨਾਲ ਖੜਨਗੇ, ਵੀ ਅੱਜ ਉਹ ਸਟੇਟਮੈਂਟ ਜਿਹੜੀ ਆ ਆਪਦੀ ਖਰੀ ਉਤਰਦੀ ਪਈ ਆ ਵੀ ਖੜੇ ਹੋ ਤੁਸੀਂ ਨਾਲ।
ਬਿਲਕੁਲ ਖੜੇ ਆ ਜੀ। ਇਹ ਇਨਸਾਨੀਅਤ ਹੈ ਜੀ। ਤੁਸੀਂ ਆਪਣੇ ਤੇ ਲੈ ਕੇ ਵੇਖੋ, ਖੁਦਾ ਨਾ ਖਾਸਤਾ ਲੁਧਿਆਣੇ ਦੇ ਵਿੱਚ ਵੀ ਕਿੰਨਾ ਮਤਲਬ ਅ, ਡਰ ਪੈ ਗਿਆ ਸੀ ਇੱਕ ਵਾਰੀ, ਸਭ ਲੋਕ ਸਹਿਮ ਗਏ ਸੀਗੇ। ਸਾਨੂੰ ਸਾਡੇ ਤੇ ਲੈ ਕੇ ਦੇਖੋ, ਜੇ ਇੱਥੇ ਇਹੋ ਜਿਹੀ ਵਿਪਦਾ ਪਰਮਾਤਮਾ ਨਾ ਕਰੇ ਕਦੀ ਹੋਵੇ ਤੇ ਕਿੰਨਾ ਦਰਦ ਹੋਏਗਾ। ਸਾਨੂੰ ਉਹ ਲੋਕਾਂ ਦਾ ਦਰਦ ਮਹਿਸੂਸ ਹੋ ਰਿਹਾ ਅੱਜ। ਇਸ ਕਰਕੇ ਅਸੀਂ ਰਾਸ਼ਨ ਵ- ਸਾਨੂੰ ਪਹਿਲੇ ਸਾਡਾ ਪਲਾਨ ਸੀਗਾ ਕਿ ਰਾਸ਼ਨ ਲੈ ਜਾਈਏ, ਪਰ ਸਾਨੂੰ ਉੱਥੋਂ ਪਤਾ ਚੱਲਿਆ ਕਿ ਰਾਸ਼ਨ ਬਹੁਤ ਹੈਗਾ, ਰਾਸ਼ਨ ਦੀ ਲੋੜ ਨਹੀਂ, ਸਾਨੂੰ ਡੀਜ਼ਲ ਦਿਓ। ਅਸੀਂ ਡੀਜ਼ਲ ਐਨ ਆਰ ਆਈ ਭਰਾਵਾਂ ਦੀ ਮਦਦ ਦੇ ਨਾਲ ਅੱਜ ਛੇ ਹਜ਼ਾਰ ਲੀਟਰ ਲੈ ਕੇ ਚੱਲੇ ਆ। ਤੁਹਾਨੂੰ ਕਿੱਟਾਂ ਵਿਖਾਉਂਦੇ ਆ। ਤੁਹਾਨੂੰ ਜਿਵੇਂ ਕਿ ਦੱਸਿਆ, ਉਹਦੇ 'ਚ ਸਭ ਜੋ ਮੁੱਢਲੀ ਜ਼ਰੂਰਤ ਹੁੰਦੀ ਆ ਬੰਦੇ ਦੀ, ਉਹ ਹਰ ਚੀਜ਼ ਪਾਈ ਆ ਉਹਦੇ 'ਚ।
ਐਸੈਂਸ਼ੀਅਲ ਚੀਜ਼ਾਂ ਸਾਰੀਆਂ ਮੂਹਰੇ ਰੱਖ ਲਈਆਂ ਨੇ।
ਸਾਰੀਆਂ ਜੀ। ਮੈਂ ਕਿਹਾ ਜੀ ਦਵਾਈਆਂ ਕੀ ਜੀ, ਓਡੋਮਾਸ ਕੀ ਜੀ, ਮੱਛਰਾਂ ਨੂੰ ਬਚਾਉਣ ਵਾਸਤੇ ਮੱਛਰਦਾਨੀਆਂ ਕੀ, ਰੇਨਕੋਟ, ਉਹ ਤੋਂ ਬਾਅਦ ਤਰਪੈਲਾਂ, ਮੋਮਬੱਤੀਆਂ, ਟਾਰਚਾਂ, ਸੈੱਲਾਂ, ਸਭ ਕੁਝ ਉਹ ਪਾਈਆਂ ਜਿਹੜੀ ਚੀਜ਼ ਦੀ ਜ਼ਰੂਰਤ ਹੈਗੀ ਆ ਉੱਥੇ।
ਤੇ ਇਹ ਇਹ ਫੰਡ ਦੀ ਗੱਲ ਕਰਦੇ ਆ, ਚਲੋ ਐਨ ਆਰ ਆਈ ਵੀਰ ਨੇ ਜਿਹੜੇ ਉਹਨਾਂ ਨੇ ਮਦਦ ਕੀਤੀ ਹੈ, ਪੰਜਾਬ ਦੇ ਵਿੱਚੋਂ ਲੁਧਿਆਣੇ ਚੋਂ ਕਿਸੇ ਨੇ ਮਦਦ ਕੀਤੀ? ਸਾਰਿਆਂ ਨੇ ਇਕੱਠੇ ਹੋ ਕੇ ਪੈ- ਪੈਸੇ ਜੋੜੇ ਨੇ ਜਾਂ ਫਿਰ ਸਾਰਾ ਐਨ ਆਰ ਆਈ ਵੀਰਾਂ ਨੇ ਕੀਤਾ?
ਦੇਖੋ, ਸਭ ਦਾ ਸਹਿਯੋਗ ਹੈ ਇਹਦੇ 'ਚ। ਅਸੀਂ ਖਾਸ ਕਰ ਧੰਨਵਾਦ ਕਰਦੇ ਹਾਂ ਅਲਾਇਆ ਫਾਊਂਡੇਸ਼ਨ, ਜਿਨ੍ਹਾਂ ਦੇ ਮਾਧਿਅਮ ਦੇ ਨਾਲ ਸਾਨੂੰ ਇਹ ਸੇਵਾ ਕਰਨ ਦਾ ਮੌਕਾ ਮਿਲਿਆ। ਅਸੀਂ ਸਭ ਲੋਕਾਂ ਨੇ ਵੀ ਜਿੰਨੇ ਜੋਗੇ ਹੈਗੇ ਆ, ਸਭ ਬਰਾਬਰ ਅ, ਹਿੱਸੇਦਾਰ ਨਾਲ।
ਵੀਰੇ, ਜਿਵੇਂ ਬਾਈ ਜੀ ਉਹਨਾਂ ਨੇ ਦੱਸਿਆ ਵਾ ਵੀ ਸਾਰੀਆਂ ਐਸੈਂਸ਼ੀਅਲ ਚੀਜ਼ਾਂ ਅਸੀਂ ਰੱਖ ਲਈਆਂ ਨੇ, ਛੇ ਹਜ਼ਾਰ ਲੀਟਰ ਡੀਜ਼ਲ ਵੀ ਹੋ ਗਿਆ ਹੈ, ਤੇ ਹੁਣ ਉੱਥੇ ਅ, ਟੀਚਾ ਕੀ ਰੱਖਿਆ ਵਾ ਪਹਿਲ ਕਿ ਪ- ਜਾ ਕੇ ਪਹੁੰਚ ਕੇ ਕਰਨ ਦਾ ਕੀ ਹੈ?
ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਜਦੋਂ ਆਪਾਂ ਜਾ ਕੇ ਉੱਥੇ ਜੀ ਪਹਿਲਾਂ ਤਾਂ ਹਰੇਕ ਦੇ ਘਰ ਘਰ ਜਾ ਕੇ ਆਪਾਂ ਉਹਨਾਂ ਨੂੰ ਜੋ ਸਮਾਨ ਚਾਹੀਦਾ, ਜੋ ਉਹਨਾਂ ਨੂੰ ਲੋੜ ਆ, ਉਹਨਾਂ ਨੂੰ ਉਹ ਪਹੁੰਚਦੀ ਕਰਾਂਗੇ। ਅਤੇ ਜੋ ਸਾਡੇ ਵੀਰ ਭਰਾ ਉੱਥੇ ਸੇਵਾ 'ਤੇ ਲੱਗੇ ਹੋਏ ਨੇ, ਉਹਨਾਂ ਨੂੰ ਡੀਜ਼ਲ ਉਹ ਉਹਨਾਂ ਨੂੰ ਮਤਲਬ ਦੇਵਾਂਗੇ। ਆਪਾਂ ਛੇ ਹਜ਼ਾਰ ਲੀਟਰ ਲੈ ਕੇ ਚੱਲੇ ਹਾਂ, ਉਦੋਂ ਬਾਅਦ ਹੋਰ ਵੀ ਲੋੜ ਹੋਊਗੀ ਆਪਾਂ ਹੋਰ ਵੀ ਦੇ ਕੇ ਆਵਾਂਗੇ ਉਹਨਾਂ ਨੂੰ। ਅਤੇ ਬਾਕੀ ਉਹਨਾਂ ਨੂੰ ਦੇਖੋ, ਉਹਨਾਂ ਦੀ ਫਸਲ ਸਾਰੀ ਖਰਾਬ ਹੋ ਗਈ ਆ, ਉਹਨਾਂ ਨੂੰ ਕਣਕ ਦਾ ਬੀਜ, ਉਹਨਾਂ ਦੀ ਕਣਕ ਸਾਰੀ ਜਿਹੜੀ ਫ- ਆਪਣੇ ਖੇਤ ਉਹਨਾਂ ਦੇ ਖਰਾਬ ਹੋਏ ਨੇ, ਸਾਰਾ ਪੱਧਰ ਕਰਕੇ ਉਹਤੇ ਕਣਕ ਬੀਜ ਕੇ, ਮਤਲਬ ਜਿੰਨਾ ਚਿਰ ਸਾਰਾ ਉਹਨਾਂ ਦਾ ਕਲੀਅਰ ਨਹੀਂ ਹੁੰਦਾ ਹੈਗਾ, ਓਨਾ ਚਿਰ ਆਪਾਂ ਕਿਸੇ ਵੀ ਚੀਜ਼ ਦੀ ਲੋੜ ਆਉਂਦੀ ਆ, ਉਹਨਾਂ ਦਾ ਆਪਾਂ ਸਾਥ ਦੇਵਾਂਗੇ ਹਰ ਵਕਤ।
ਇਹ ਬ- ਇਹ ਬਹੁਤ ਵੱਡੀ ਸਟੇਟਮੈਂਟ ਹੋ ਜਾਂਦੀ ਹੈ ਵੀ ਤੁਸੀਂ ਉੱਥੇ ਖੜੋਗੇ, ਉਹਨਾਂ ਨੂੰ ਪੱਧਰ ਵੀ ਕਰਾਓਗੇ, ਖੇਤਾਂ ਨੂੰ ਰੇਤਾ ਵੀ ਕਢਾਓਗੇ, ਹੈ ਨਾ, ਇਹ ਸਾਰਾ ਕੁਝ ਕਰਵਾਓਗੇ, ਤਾਂ ਬਹੁਤ ਵੱਡੀ ਸਟੇਟਮੈਂਟ ਹੈ ਵੀ ਉਹਦੇ ਲਈ ਟਾਈਮ ਬਹੁਤ ਲੱਗ ਜਾਣਾ।
ਹਾਂਜੀ ਹਾਂਜੀ ਬਿਲਕੁਲ ਬਾਈ, ਸ- ਆਪਣਾ ਟੀਮ ਵਰਕ ਨਾ ਹੋਣਾ ਇਹ ਸਾਰਾ ਕੰਮ, ਕਿਉਂਕਿ ਇਕੱਲਾ ਬੰਦਾ ਤਾਂ ਕੋਈ ਵੀ ਨਹੀਂ ਕਰ ਸਕਦਾ ਹੈਗਾ। ਇਹ ਸਾਡੀ ਟੀਮ ਮਤਲਬ ਹੈ ਜਿਹੜੀ ਹੈਗੀ ਹੈ ਟੀਮ, ਇਹ ਟੀਮ ਵਰਕ ਨਾਲ ਕੰਮ ਹੁੰਦੇ ਨੇ ਸਾਰੇ, ਹਨਾ। ਤੇ ਇਹ ਮਤਲਬ ਸਟੇਟਮੈਂਟ ਨਹੀਂ ਹੈਗੀ, ਇਹ ਆਪਾਂ ਮਤਲਬ ਆਪਾਂ ਵੀ ਕਿਸਾਨ ਆ, ਠੀਕ ਆ, ਆਪਾਂ ਵੀ ਕੰਮ ਕਰਦੇ। ਦੇਖੋ ਹੁਣ ਉਹਨਾਂ ਦੀ ਝੋਨਾ ਫਸਲ ਸਾਰੀ ਖਰਾਬ ਹੋ ਗਈ ਆ, ਠੀਕ ਆ, ਹੁਣ ਆਪਾਂ ਦਰਦ ਸਮਝ ਸਕਦੇ ਹਾਂ ਕਿ ਦੇਖੋ ਕਿਸੇ ਨੇ ਵਿਆਹ ਕਰਨਾ ਸੀਗਾ, ਉਹਦੀ ਧੀ ਦਾ ਕਰਨਾ ਸੀ, ਕਿਸੇ ਨੇ ਮਤਲਬ ਕੋਈ ਮਤਲਬ ਕਿਸੇ ਦੇ ਲੱਖਾਂ ਕੋਈ ਕੰਮ ਹੁੰਦੇ ਨੇ, ਤੇ ਅੱਜ ਉਹਨਾਂ ਤੇ ਵਕਤ ਪਿਆ ਵਾ, ਤੇ ਆਪਾਂ ਵਕਤ ਦੀ ਘੜੀ ਉਹਨਾਂ ਨਾਲ ਖੜਾਂਗੇ, ਆਪਾਂ ਭੱਜਣ ਵਾਲਿਆਂ ਚੋਂ ਨਹੀਂ ਹੈਗੇ ਬਾਈ ਜੀ। ਤੇ ਉਹਨਾਂ ਦਾ ਸਾਰਾ ਆਪਾਂ ਕਣਕ ਬ- ਬੀਜ ਬੀਜ ਕੇ ਜਿੰਨਾ ਚਿਰ ਉਹ ਕਹਿੰਦੇ ਨਹੀਂ ਹੈਗੇ, ਓਨਾ ਚਿਰ ਆਪਾਂ ਉਹਨਾਂ ਦਾ ਸਾਥ ਦੇਵਾਂਗੇ। ਹਰੇਕ ਕੰਮ ਉਹਨਾਂ ਜੋ ਜੋ ਉਹਨਾਂ ਨੂੰ ਚੀਜ਼ ਚਾਹੀਦੀ ਆ, ਉਹ ਚੀਜ਼ ਆਪਾਂ ਉੱਥੇ ਪੂਰੀ ਕਰਦਾਂ ਕਰ ਦਾਂਗੇ।
ਜੇ ਇੱਕ ਦੇਖਣ ਨੂੰ ਮਿਲਿਆ ਅਜਨਾਲਾ ਦੇ ਵਿੱਚ ਜਾਂ ਹੋਰ ਬਾਕੀ ਇਲਾਕਿਆਂ ਦੇ ਵਿੱਚ, ਜਦੋਂ ਲੈ ਕੇ ਜਾਂਦੇ ਸੀ ਨਾ, ਰਾਸ਼ਨ ਲੈ ਕੇ ਜਾਂਦੇ ਸੀਗੇ, ਪਿੰਡਾਂ ਦੇ ਵਿੱਚ ਟਰਾਲੀਆਂ ਟਰਾਲੀਆਂ ਭਰੀਆਂ ਜਾਂਦੀਆਂ ਪਈਆਂ ਸੀਗੀਆਂ, ਬਹੁਤ ਬਹੁਤ ਜ਼ਿਆਦਾ ਉੱਥੇ ਟ੍ਰੈਫਿਕ ਵੀ ਹੋ ਗਿਆ ਸੀਗਾ ਪਾਣੀ ਦੇ ਵਿੱਚ ਵੀ, ਲੇਕਿਨ ਉੱਥੇ ਰਾਹਾਂ ਦੇ ਵਿੱਚ ਵੀ ਲੋਕ ਅ, ਸਮਾਨ ਲਈ ਜਾ ਰਹੇ ਸੀਗੇ।
ਹਾਂਜੀ, ਬਿਲਕੁਲ, ਬਹੁਤ ਬਹੁਤ। ਹਾਂਜੀ ਹਾਂਜੀ ਬਿਲਕੁਲ। ਹਾਂਜੀ ਹਾਂਜੀ।
ਐਦਾਂ ਤਾਂ ਨਹੀਂ ਹੋਊਗਾ ਕਿ ਉੱਥੇ ਅ, ਸਹੀ ਲੋਕਾਂ ਤੱਕ ਪਹੁੰਚ ਨਾ ਸਕੇ ਤੇ ਰਾਹਾਂ ਦੇ ਵਿੱਚ ਹੀ ਉਹ ਚੀਜ਼ ਵੰਡਣੀ ਸ਼ੁਰੂ ਹੋ ਜਾਵੇ?
ਨਹੀਂ ਨਹੀਂ ਜੀ, ਅਸੀਂ ਮਤਲਬ ਟੀਮ ਹੈ ਸਾਡੀ ਹੁਣ ਇਹ ਇਹ ਹਰੇਕ ਦੇ ਮਤਲਬ ਘਰ ਘਰ ਜਾ ਕੇ ਅਸੀਂ ਮਤਲਬ ਦਾ ਟੀਮ, ਕੋਈ ਦੋ ਬੰਦੇ ਮਤਲਬ ਇੱਧਰ, ਦੋ ਬੰਦੇ ਉੱਧਰ, ਸਾਰੇ ਸਾਰਿਆਂ ਦੇ ਘਰਾਂ ਦੇ ਵਿੱਚ ਆਪਾਂ ਸਮਾਨ ਉਹਨਾਂ ਦਾ ਪਹੁੰਚਦਾ ਕਰਕੇ ਆਵਾਂਗੇ। ਤੇ ਜਿਹੜੇ ਵੀਰ ਉਹਨਾਂ ਦੇ ਖੇਤ ਪੱਧਰ ਕਰਨ ਲੱਗੇ ਹੋਏ, ਉਹਨਾਂ ਨੂੰ ਤੇਲ ਮਤਲਬ ਆਪ ਖੁਦ ਜਾ ਕੇ ਉੱਥੇ ਉਹਨਾਂ ਨੂੰ ਪਾਵਾਂਗੇ, ਉੱਥੇ ਰਵਾਂਗੇ ਅਸੀਂ ਮਤਲਬ ਪੂਰਾ। ਉਦੋਂ ਬਾਅਦ ਰਹਿ ਕੇ ਤੇ ਉਦੋਂ ਬਾਅਦ ਫਿਰ ਦੁਬਾਰਾ ਫਿਰ ਆਵਾਂਗੇ ਆਪਾਂ। ਤੇ ਹਰੇਕ ਵਕਤ ਮਤਲਬ ਜਿੰਨਾ ਵੀ ਟਾਈਮ ਲੱਗੂਗਾ, ਦੋ ਮਹੀਨੇ ਲੱਗਣ, ਤਿੰਨ ਮਹੀਨੇ ਲੱਗਣ, ਤੇ ਉਹਨਾਂ ਦੀ ਆਪਾਂ ਸੇਵਾ 'ਚ ਹਾਜ਼ਰ ਹਾਂ ਜੀ ਹਰੇਕ ਵਕਤ।
ਜਿਵੇਂ ਇਹ ਖਬਰਾਂ ਵੀ ਉੱਡੀਆਂ ਬਹੁਤ ਸਾਰੀਆਂ, ਕਹਿੰਦੇ ਵੀ ਜਿਹੜੀਆਂ ਟੀਮਸ ਜਾਂਦੀਆਂ ਪਈਆਂ ਨੇ ਵੀ ਉਹਨਾਂ ਨੂੰ ਅ, ਇੱਕ ਟੀਮ ਵਰਕ ਦੇ ਨਾਲ ਨਾਲ ਇੱਕ ਹੋਮ ਵਰਕ ਵੀ ਬਹੁਤ ਜ਼ਰੂਰੀ ਹੈ, ਵੀ ਲੋਕਾਂ ਤੱਕ ਪਹੁੰਚ ਕੀਤੀ ਜਾਵੇ, ਦੇਖਿਆ ਜਾਵੇ ਵੀ ਕਿਹੜੇ ਗਰੀਬ ਹੈਗੇ ਨੇ ਜਾਂ ਕਿਹਨਾਂ ਨੂੰ ਲੋੜ ਹੈਗੀ ਹੈ, ਵੀ ਇਹ ਕੀਤਾ ਜਾਊਗਾ ਉੱਥੇ ਜਾ ਕੇ ਜਾਂ ਫਿਰ ਸਿੱਧਾ ਹੀ ਜਾ ਕੇ ਜਿਹਨਾਂ ਲੋਕਾਂ ਨੂੰ ਮਾੜੀ ਮੋਟੀ ਲੋੜ ਹੈਗੀ ਉਹ ਵੀ ਨਾਲ ਦਿੱਤੇ ਜਾਣਗੇ ਸਮਾਨ?
ਹਾਂਜੀ ਹਾਂਜੀ। ਦੇ ਨਹੀਂ ਜੀ, ਦੇਖੋ ਨਹੀਂ, ਇਹ ਗਰਾਊਂਡ ਲੈਵਲ ਤੇ ਜਾ ਕੇ ਮਤਲਬ ਸਾਰਾ ਕੁਝ ਪਤਾ ਲੱਗਦਾ ਵਾ। ਜਿਹੜੀਆਂ ਆਪਾਂ ਸੋਸ਼ਲ ਮੀਡੀਆ ਤੇ ਵੀਡੀਓ ਦੇਖਦੇ ਆ, ਉਹ ਦੇਖਣ ਨੂੰ ਕੁਝ ਹੋਰ ਆ, ਰੀਅਲ 'ਚ ਜਾ ਕੇ ਜਦੋਂ ਦੇਖਦੇ ਆ, ਉਹ ਆਪਾਂ ਨੂੰ ਜਾ ਕੇ ਉੱਥੇ ਹੋਰ ਕੁਝ ਲੱਗਦਾ ਵਾ। ਤੇ ਜਦੋਂ ਗਰਾਊਂਡ ਲੈਵਲ ਤੇ ਆਪਾਂ ਜਾ ਕੇ ਦੇਖਦੇ ਆ ਨਾ, ਫਿਰ ਉਹਨਾਂ ਦਾ ਦਰਦ ਆਪਾਂ ਨੂੰ ਸਮਝ ਆਉਂਦਾ ਕਿ ਇਹ ਮਤਲਬ ਕਿੰਨੇ ਲੋਕ ਦਰਦ 'ਚ ਆ, ਹਨਾ। ਦੇਖੋ ਲੋਕ ਲੋਕਾਂ ਦੇ ਘਰ ਉੱਜੜ ਗਏ, ਹਨਾ, ਤੇ ਲੋਕ ਆਪਦੇ ਘਰ ਨਹੀਂ ਛੱਡ ਰਹੇ ਹੈਗੇ ਕਿ ਉਹ ਮਤਲਬ ਘ- ਘਰ ਨਾਲ ਤੇ ਉਹ ਪਿਆਰ ਹੀ ਇੰਨਾ ਉਹਨਾਂ ਦਾ ਕਿ ਚਾਹੇ ਉਹ ਪਾਣੀ ਦਸ ਦਸ ਫੁੱਟ ਪਾਣੀ ਵੀ ਆ, ਤਾਂ ਵੀ ਘਰ ਲੋਕ ਉਹਦੇ ਘਰਾਂ ਦੀਆਂ ਛੱਤਾਂ ਦੇ ਉੱਪਰ ਬੈਠੇ ਨੇ।
ਤੇ
ਜਿਵੇਂ ਤੁਸੀਂ ਵੀਡੀਓ ਵੀ ਦੇਖੀ ਹੋਣੀ ਆ ਕਿ ਬਜ਼ੁਰਗ ਦਾ ਛੱਤਾਂ ਤੇ ਬੈਠੇ ਉਹ ਧਾਰਾਂ ਵੀ ਚੋਈ ਜਾਂਦੇ ਨੇ ਉਹ।
ਬਿਲਕੁਲ ਬਿਲਕੁਲ, ਦੇਖੋ ਘਰ ਛੱਡਣ ਨੂੰ ਕਿਸੇ ਦਾ ਜੀਅ ਨਹੀਂ ਕਰਦਾ ਹੈਗਾ ਜੀ। ਬ- ਘਰ ਛੱਡਣੇ ਬਹੁਤ ਔਖੇ ਨੇ ਤੇ ਲੋਕ ਆਪਣੀ ਸਾਰੀ ਉਮਰ ਦੀ ਮਿਹਨਤ ਕਰਕੇ ਆਪਦਾ ਘਰ ਬਣਾਉਂਦੇ ਨੇ।
ਹੂੰ
ਤੇ ਦੇਖੋ ਕੁਦਰਤ ਦੀ ਇਹ ਤਾਂ ਚਲੋ ਕੁਦਰਤ ਦੀ ਆਫਤ ਆ ਗਈ, ਉਹਦੇ ਨਾਲ ਚਲੋ ਹੋ ਗਿਆ, ਪਰ ਫਿਰ ਵੀ ਆਪਾਂ ਉਹਨਾਂ ਨਾਲ ਖੜ੍ਹੇ ਹਾਂ। ਉਹਨਾਂ ਦੇ ਘਰ ਬਣਾਵਾਂਗੇ, ਜਿਨ੍ਹਾਂ ਦੇ ਘਰ ਨੁਕਸਾਨੇ ਗਏ ਨੇ ਉਹਨਾਂ ਦੇ ਘਰ ਵੀ ਬਣਾ ਕੇ ਦੇਵਾਂਗੇ। ਹੋਰ ਕੋਈ ਚੀਜ਼ ਦੀ ਲੋੜ ਆ ਉਹਨਾਂ ਦੇ, ਮਤਲਬ ਕੋਈ ਕਿਸੇ ਕੁੜੀ ਦਾ ਵਿਆਹ ਕਰਨਾ, ਉਹ ਵੀ ਆਪਾਂ ਮਤਲਬ ਕਰਾਂਗੇ। ਸਾਰੀ ਮਤਲਬ ਟੀਮ ਆ ਸਾਡੀ। ਤੇ ਮਤਲਬ ਆਪਾਂ ਇਹ ਨਹੀਂ ਹੈਗਾ ਕਿ ਆਪਾਂ ਗਏ ਤੇ ਦੇਖਿਆ, ਦੋ ਚਾਰ ਦਿਨ ਲਾਏ ਤੇ ਉੱਥੋਂ ਵਾਪਸ ਆ ਗਏ। ਨਹੀਂ ਜੀ, ਆਪਾਂ ਪੂਰੇ ਦੋ ਤਿੰਨ ਮਹੀਨੇ ਜਿੰਨਾ ਚਿਰ ਉਹਨਾਂ ਦੇ ਪੂਰਾ ਮਤਲਬ ਕੰਪਲੀਟ ਨਹੀਂ ਹੁੰਦਾ, ਘਰ ਨਹੀਂ ਬਣਦੇ ਹੈਗੇ ਜਾਂ ਉਹਨਾਂ ਦੀ ਜ਼ਮੀਨਾਂ ਨਹੀਂ ਪੱਧਰ ਹੁੰਦੀਆਂ ਹੈਗੀਆਂ, ਉਹਨਾਂ ਦੀ ਫਸਲ ਨਹੀਂ ਬੀਜੀ ਜਾਂਦੀ ਹੈਗੀ, ਆਪਾਂ ਉਦੋਂ ਤੱਕ ਉਹਨਾਂ ਦੇ ਨਾਲ ਖੜ੍ਹੇ ਹਾਂ।
ਠੀਕ ਹੈ। ਇੰਦਰ ਵੀਰ, ਜਿਵੇਂ ਇਹਨਾਂ ਨੇ ਸਟੇਟਮੈਂਟ ਦਿੱਤੀ ਆ ਵੀ ਵਿਆਹ ਸ਼ਾਦੀਆਂ ਵੀ ਜੇ ਕਿਸੇ ਨੂੰ ਲੋੜ ਹੋਊਗੀ ਅਸੀਂ ਕੋਸ਼ਿਸ਼ ਕਰਾਂਗੇ ਹਨਾ ਟੀਮ ਵਰਕ ਦੇ ਹਿਸਾਬ ਦੇ ਨਾਲ। ਅੱਜ ਕੱਲ੍ਹ ਨਾਰਮਲ ਵਿਆਹ ਵੀ ਕਰਨਾ ਪੰਦਰਾਂ ਵੀਹ ਲੱਖ ਨਾਰਮਲ ਲੱਗ ਜਾਂਦਾ ਵਾ ਹਨਾ, ਤਾਂ ਫਿਰ ਇਹ ਸਾਰਾ ਕਿਵੇਂ ਮੈਨੇਜ ਕਰੋਗੇ?
ਕਰਾਂਗੇ, ਐਨ ਆਰ I ਵੀਰ ਨੇ ਆਪਣੇ ਸਹਿਯੋਗ ਦੇ ਰਹੇ ਨੇ ਬਹੁਤ ਜ਼ਿਆਦਾ। ਪੰਜਾਬ ਆ ਹੁਣ, ਪੰਜਾਬ ਯੂਥ ਖੜ੍ਹੇ ਹਾਂ ਅਸੀਂ। ਜਿਵੇਂ ਕਹਿੰਦੇ ਆ ਲੋਕ ਵੀ ਨਸ਼ੇ ਕਰਦੇ ਆ ਮੁੰਡੇ ਜੇ ਉਹ, ਅਸੀਂ ਖੜ੍ਹੇ ਹਾਂ। ਦੇਖੋ ਜੀ ਜਾ ਰਹੇ ਹਾਂ, ਸੇਵਾ ਕਰਾਂਗੇ ਜਿਵੇਂ ਜੋ ਪਰਮਾਤਮਾ ਕਰਾਊਗਾ। ਇਕੱਲਾ ਤਾਂ ਬੰਦਾ ਹੈ ਨਹੀਂ ਕੋਈ ਕਰਨ ਜੋਗਾ, ਸਾਰੇ ਨਾਲ।
ਹੂੰ
ਐਨ ਆਰ I ਵੀ ਦਾ ਬਹੁਤ ਸਹਿਯੋਗ ਆ।
ਹੂੰ ਇਹ ਇਹ ਕਹਿ ਸਕਦਾ ਵੀ ਜੇ ਐਨ ਆਰ I ਵੀਰ ਨਾ ਹੋਣ ਤਾਂ ਰੀੜ੍ਹ ਦੀ ਹੱਡੀ ਜਿਹੜੀ ਆ ਵੀ ਪ- ਵੀ ਮਜ਼ਬੂਤ ਨਹੀਂ ਰਹਿਣੀ ਹੈ।
ਕਹਿ ਸਕਦੇ ਹਾਂ ਜੀ, ਪੰਜਾਬ ਆ, ਸਾਡੇ ਵੀਰ ਹੀ ਨੇ ਇੱਥੇ, ਇੱਥੋਂ ਹੀ ਪੰਜਾਬ ਤੋਂ ਹੀ ਗਏ ਹੋਏ ਨੇ ਜਿਹੜੇ ਉੱਥੇ ਰਹਿ ਰਹੇ ਨੇ, ਪੰਜਾਬੀ ਆ ਸਾਰੇ, ਕਹਿ ਸਕਦੇ ਹਾਂ ਜੀ।
ਹੂੰ ਅੱਛਾ, ਤੁਹਾਨੂੰ ਕੀ ਲੱਗਦਾ ਵਾ ਵੀ? ਹਾਂਜੀ ਜੀ ਜੀ ਜ਼ਰੂਰ ਜ਼ਰੂਰ।
ਦੋ ਸਵਾਲਾਂ ਦਾ ਜਵਾਬ ਤੁਹਾਡੇ ਦੇ। ਤੁਸੀਂ ਸਵਾਲ ਕੀਤਾ ਸੀਗਾ ਬਈ ਜਿਹੜੀ ਗਰਾਊਂਡ ਜ਼ੀਰੋ ਦੀ ਰਿਐਲਿਟੀ ਹੈ ਉੱਥੇ ਕੀ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਸਾਡਾ ਵੀਰ ਹੈ ਸਰਦਾਰ ਇੰਦਰਜੀਤ ਸਿੰਘ ਭੰਗੂ ਸਾਹਿਬ ਅਯਾਲੀ ਤੋਂ, ਇਹਨਾਂ ਨੇ ਉੱਥੇ ਦੇ ਲੋਕਲ ਲੋਕਾਂ ਨਾਲ ਸੰਪਰਕ ਬਣਾਈ ਰੱਖਿਆ।
ਠੀਕ ਹੈ।
ਅਸੀਂ ਇਹ ਚੀਜ਼ ਨੂੰ ਲੈ ਕੇ ਜਾਣ ਨੂੰ ਹਫਤਾ ਪਹਿਲੇ ਵੀ ਜਾਣ ਸਕਦੇ ਸੀਗੇ, ਪਰ ਉਹਨਾਂ ਨੇ ਕਿਹਾ ਵੀ ਹਜੇ ਰਾਸ਼ਨ ਬਹੁਤ ਆ ਰਿਹਾ।
ਹੂੰ
ਫਿਰ ਉਹਨਾਂ ਕੋਲ ਇਹਨਾਂ ਨੇ ਲਿਸਟ ਮੰਗਾਈ ਵੀ ਸਾਨੂੰ ਕਿਹੜੀ ਕਿਹੜੀ ਚੀਜ਼ ਦੀ ਗਰਾਊਂਡ ਜ਼ੀਰੋ ਤੇ ਰਿਐਲਿਟੀ ਤੇ ਉੱਥੇ ਜ਼ਰੂਰਤ ਹੈ। ਉਹੀ ਚੀਜ਼ਾਂ ਅਸੀਂ ਬਾਜ਼ਾਰ ਚੋਂ ਇਕੱਠੀਆਂ ਕਰਕੇ ਫਿਰ ਅਸੀਂ ਉਹ ਲੈ ਕੇ ਚੱਲੇ।
ਹੂੰ
ਫਿਰ ਗੱਲ ਕੀਤੀ ਤੁਸੀਂ ਐਨ ਆਰ I ਵੀਰਾਂ ਦੀ, ਚਾਹੇ ਉਹ ਵਿਦੇਸ਼ਾਂ 'ਚ ਨੇ, ਕਈ ਕਈ ਸਾਲਾਂ ਤੋਂ ਉੱਥੇ ਸੈੱਟ ਨੇ, ਪਰ ਅੱਜ ਵੀ ਉਹਨਾਂ ਦਾ ਜਿਹੜਾ ਦਿਲ ਹੈ, ਜਿਹੜਾ ਉਹਨਾਂ ਦਾ ਪਰਿਵਾਰ ਹੈ, ਉਹ ਇਸ ਪੰਜਾਬ ਦੇ ਵਿੱਚ ਉਹਨਾਂ ਦੀ ਰੂਹ ਇੱਥੇ ਇੱਥੇ ਵਸਦੀ ਹੈ। ਇਹ ਉਹਦੀ ਨਿਸ਼ਾਨੀ ਹੈ ਵੀ ਅੱਜ ਉਹ ਇੰਨਾ ਸਹਿਯੋਗ ਕਰ ਰਿਹਾ ਔਰ ਆਪ ਹੀ ਫੋਨ ਕਰਕੇ ਸਾਨੂੰ ਕਹਿ ਰਿਹਾ ਵੀ ਦੱਸੋ ਹੋਰ ਸਾਨੂੰ। ਉਹਨਾਂ ਦਾ ਵੀ ਇਹੀ ਹੈ ਵੀ ਜਿਹੜਾ ਸਮਾਨ ਸਹੀ ਹੈ ਉਹ ਸਹੀ ਹੱਥਾਂ 'ਚ ਪਹੁੰਚੇ, ਹਰ ਕੋਈ ਜ਼ਰੂਰਤਮੰਦ ਤੱਕ ਪਹੁੰਚੇ। ਇਹੀ ਸਾਡਾ ਪ੍ਰਯਾਸ ਜਾਰੀ ਆ।
ਇਹ ਇਹ ਕੋਈ ਵੀ- ਅ, ਵੀਰ ਐਨ ਆਰ I ਕੋਸ਼ਿਸ਼ ਕਰਦਾ ਪਿਆ ਸਾ ਜਾਂ ਸਾਰੇ ਹੀ ਤੁਹਾਡੇ ਟੀਮ ਵਰਕ ਦੇ ਵਿੱਚ ਸਾਰੇ ਐਨ ਆਰ I ਨੇ?
ਸਾਰੀ ਟੀਮਾਂ ਦਾ ਇਹ ਸਹਿਯੋਗ ਹੈ, ਸਾਰਿਆਂ ਦਾ ਕਲੱਬ ਕਰਕੇ ਥੋੜ੍ਹਾ ਥੋੜ੍ਹਾ ਜਿੰਨੇ ਕਿਸੇ ਦੇ ਤਿਲ ਫੁੱਲ ਜਿਨ੍ਹਾਂ ਦੇ ਵੀ ਹੈਗੇ ਹਿੱਸੇ ਆਉਂਦੇ ਆ, ਉਸ ਪਰਮਪਿਤਾ ਪਰਮਾਤਮਾ ਨੇ, ਉਹ ਵਾਹਿਗੁਰੂ ਸੱਚੇ ਬਾਦਸ਼ਾਹ ਨੇ ਜਿੰਨੀ ਸੇਵਾ ਜਿਸ ਨੂੰ ਲਾਈ ਹੈ, ਉਹ ਵੱਧ ਚੜ੍ਹ ਕੇ ਆਪਣਾ ਸਹਿਯੋਗ ਕਰ ਰਿਹਾ।
ਹੂੰ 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 ਅੱਛਾ ਵੀਰ, ਜਿਵੇਂ ਕਹਿੰਦੇ ਆ ਵੀ ਐਨ ਆਰ I ਜੀ ਜਿੰਨੇ ਵੀ ਇਕੱਠੇ, ਜਿਵੇਂ ਵੀਰੇ ਨੂੰ ਮੈਂ ਪੁੱਛਿਆ ਸੀ ਵੀ ਰੀੜ੍ਹ ਦੀ ਹੱਡੀ ਜਦੋਂ ਮ- ਮੰਨੇ ਜਾਂਦੇ ਨੇ ਹਨਾ, ਜੇ ਐਨ ਆਰ I ਨਾ ਹੋਵੇ ਤਾਂ ਪੰਜਾਬ ਦੇ ਵਿੱਚ ਲੋਕ ਆਪਣੇ ਇੱਕ ਦੂਜੇ ਦੀ ਮਦਦ ਤਾਂ ਕਰ ਲੈਣ, ਲੇਕਿਨ ਉਸ ਤਰੀਕੇ ਨਾਲ ਨਹੀਂ ਹੋ ਸਕਦੀ ਜਿਵੇਂ ਐਨ ਆਰ I ਨੇ ਕੀਤੀ ਹੈ ਹਨਾ। ਪਿਛਲੇ ਦਿਨਾਂ ਦੇ ਵਿੱਚ ਡੇਢ ਮਿਲੀਅਨ ਡਾਲਰ ਨੇ ਜਿਹੜੇ ਪੰਜਾਬ ਤੱਕ ਪਹੁੰਚਦੇ ਕੀਤੇ ਨੇ, ਤਾਂ ਐਨ ਆਰ I ਵੀਰਾਂ ਦੇ ਨਾਲ ਹੀ ਪੰਜਾਬ ਹੈ।
ਬਿਲਕੁਲ, ਦੇਖੋ, ਸਾਡੀ ਇੱਕ ਅਲਾਇਆ ਫਾਊਂਡੇਸ਼ਨ ਹੈ, ਉਹਦੇ ਸਹਿਯੋਗ ਦੇ ਨਾਲ, ਉਹਦੇ ਮਾਧਿਅਮ ਦੇ ਨਾਲ ਜਿੰਨੇ ਵੀ ਐਨ ਆਰ ਆਈ ਭਰਾਵਾਂ ਨੇ ਸਾਡੀ ਮਦਦ ਕੀਤੀ, ਅਸੀਂ ਦਿਲ ਤੋਂ ਉਹਨਾਂ ਨੂੰ ਸਲੂਟ ਕਰਦੇ ਹਾਂ, ਉਹਨਾਂ ਦਾ ਧੰਨਵਾਦ ਕਰਦੇ ਹਾਂ ਔਰ ਪਰਮਾਤਮਾ ਦੇ ਅੱਗੇ ਅਰਦਾਸ ਕਰਦੇ ਉਹ ਵੀ ਹੋਰ ਬਲਵਾਨ ਹੋਣ, ਹੋਰ ਸ਼ਕਤੀਸ਼ਾਲੀ ਹੋਣ। ਜਿਹੜੀ ਇਹ ਵਿਪਤਾ ਸਾਡੇ ਪੰਜਾਬੀਆਂ ਤੇ ਪਈ ਹੋਈ ਹੈ, ਉਹਦੇ 'ਚੋਂ ਵੱਧ ਚੜ੍ਹ ਕੇ ਸਹਿਯੋਗ ਕਰ ਰਹੇ ਆ। ਇੱਕ ਵਾਰੀ ਫਿਰ ਉਹਨਾਂ ਦਾ ਦਿਲ ਤੋਂ ਸਲੂਟ ਔਰ ਵਾਹਿਗੁਰੂ ਜੀ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਉਹਨਾਂ ਨੂੰ ਵੀ ਹੋਰ ਸ਼ਕਤੀ ਦੇਣ ਔਰ ਇਹ ਜਿਹੜੇ ਜਿਹੜੇ ਪੀੜਿਤ ਵਿਅਕਤੀ ਨੇ, ਹੜ੍ਹ ਪੀੜਿਤ ਵਿਅਕਤੀ ਨੇ, ਹਰ ਉਸ ਇੱਕ ਵਿਅਕਤੀ ਤੱਕ ਜੋ ਉਹਦੀ ਬਣਦੀ ਸ- ਮਦਦ ਆ, ਅਸੀਂ ਕਰਾਂਗੇ। ਸਾਰੇ ਭਰਾ ਰਲ ਕੇ, ਤੁਹਾਡੇ ਸਾਹਮਣੇ ਸਾਰੇ ਬਾਹਾਂ ਖੜੀਆਂ ਨੇ ਔਰ ਜਿੰਨੇ ਜੋਗੇ ਹੈਗੇ ਆ, ਵਾਹਿਗੁਰੂ ਜੀ ਨੇ ਜਿੰਨੀ ਸੇਵਾ ਲਾਈ ਆ, ਉਹ ਤੋਂ ਵੱਧ ਹੀ ਕਰਾਂਗੇ ਜੀ।
ਜਿਵੇਂ ਹੁਣ ਕਈ ਜਾਣੇ ਸਵਾਲ ਵੀ ਖੜਾ ਕਰਨਗੇ ਵੀ ਬਾਕੀ ਸਾਰੇ ਜਾਣੇ ਪਹਿਲੇ ਦਿਨ ਤੁਰ ਗਏ ਸੀਗੇ, ਵੀ ਤੁਸੀਂ ਇੰਨੀ ਲੇਟ ਕਾਹਤੋਂ ਤੁਰੇ ਹੋ, ਕੀ ਰੀਜ਼ਨ ਰਹੇ ਨੇ?
ਦੇਖੋ, ਮੈਂ ਮੇਰੇ ਮੇਰੇ ਸਾਥੀ ਨੇ ਤੁਹਾਨੂੰ ਦੱਸਿਆ ਕਿ ਅਸੀਂ ਪਹਿਲੇ ਹੀ ਤਿਆਰੀ ਕਰੀ ਹੋਈ ਸੀਗੀ ਜਾਣ ਦੀ, ਪਰ ਸਾਨੂੰ ਅ, ਅ, ਭੰਗੂ ਸਾਹਿਬ ਸਾਡੇ ਨਾਲ ਉੱਥੇ ਦੇ ਲੋਕਾਂ ਦੇ ਨਾਲ ਸੰਪਰਕ ਦੇ ਵਿੱਚ ਸੀ। ਉਹ ਰਾਸ਼ਨ ਰਾਸ਼ਨ ਖਰਾਬ ਹੋਈ ਜਾਊਗਾ, ਸਬਜ਼ੀਆਂ ਰੋਟੀਆਂ ਬਣ ਬਣ ਜਾਈ ਜਾਣਗੀਆਂ, ਖਰਾਬ ਹੋਈ ਜਾਣਗੀਆਂ। ਅੱਜ ਅਸੀਂ ਰਾਸ਼ਨ ਨਹੀਂ ਲੈ ਕੇ ਚੱਲੇ, ਅੱਜ ਅਸੀਂ ਜ਼ਰੂਰਤ ਦਾ ਸਮਾਨ ਲੈ ਕੇ ਚੱਲੇ ਹਾਂ। ਉੱਥੇ ਲੋੜ ਹੈ ਇਸ ਟਾਈਮ ਡੀਜ਼ਲ ਦੀ, ਉੱਥੇ ਲੋੜ ਹੈ ਇਸ ਟਾਈਮ ਦਵਾਈਆਂ ਦੀ, ਉੱਥੇ ਲੋੜ ਹੈ ਇਸ ਟਾਈਮ ਜਿਹੜੀ ਮੁੱਢਲੀ ਚੀਜ਼ਾਂ ਨੇ, ਕੱਪੜਿਆਂ ਦੀ, ਬਰਸਾਤੀਆਂ ਦੀ, ਉਹ ਚੀਜ਼ਾਂ, ਮੱਛਰਦਾਨੀਆਂ, ਉਹ ਚੀਜ਼ਾਂ ਅਸੀਂ ਅਸੀਂ ਤੁਹਾਨੂੰ ਕਿੱਟਾਂ ਦਿਖਾਉਂਦੇ ਹਾਂ। ਢਾਈ ਸੌ ਪਰਿਵਾਰਾਂ ਦਾ ਅੱਜ ਪ੍ਰਯਾਸ ਕਰਿਆ ਸੀ, ਸਾਰਾ ਕੁਝ ਕੰਬਾਈਨ ਕਰਕੇ ਉਹਨੂੰ ਇੱਕ ਕਿੱਟ ਬਣਾਈ ਹੈ, ਢਾਈ ਸੌ ਪਰਿਵਾਰਾਂ ਦੀ ਕਿੱਟ। ਹਜੇ ਅਸੀਂ ਹੋਰ ਕਿੱਟਾਂ ਬਣਾਉਣ ਲੱਗੇ ਸੀ, ਫਿਰ ਸਾਨੂੰ ਫੋਨ ਆਇਆ ਕਿ ਨਹੀਂ, ਸਾਨੂੰ ਡੀਜ਼ਲ ਦੀ ਬਹੁਤ ਲੋੜ ਹੈ। ਫਿਰ ਅਸੀਂ ਪਰਮਾਤਮਾ ਦੀ ਕਿਰਪਾ ਦੇ ਨਾਲ ਅੱਜ ਛੇ ਹਜ਼ਾਰ litre diesel N R I ਭਰਾਵਾਂ ਦੇ ਸਹਿਯੋਗ ਦੇ ਨਾਲ ਲੈ ਕੇ ਚੱਲੇ ਹਾਂ।
ਅੱਛਾ, ਇੱਕ ਇਹ ਵੀ ਸਵਾਲ ਹੈ ਕਿ ਜਿਹੜਾ ਜ਼ਿਮੀਂਦਾਰ ਪਰਿਵਾਰ ਹੁੰਦਾ, ਉਹਨਾਂ ਨੂੰ ਮੁਸ਼ਕਲਾਂ ਬਹੁਤ ਝੱਲਣੀਆਂ ਪੈਂਦੀਆਂ ਨੇ। ਇੱਕ ਪਾਸੇ ਲਿਮਟ ਚੱਕਣੀ ਪੈਂਦੀ ਹੈ, ਫਿਰ ਉਸ ਤੋਂ ਬਾਅਦ ਵਿਆਜ ਦੇ ਉੱਤੇ ਪੈਸੇ ਫੜ ਕੇ ਫਿਰ ਕਿਤੇ ਖੇਤੀ ਕਰਨੀ ਪੈਂਦੀ ਹੈ, ਹੈ ਨਾ? ਤਾਂ ਹੁਣ ਉਹ ਰੇਤਾ ਚੜ੍ਹਿਆ ਹੋਣਾ ਵਾ ਖੇਤਾਂ ਦੇ ਵਿੱਚ, ਤਾਂ ਉਹ ਵੀ ਬਹੁਤ ਵੱਡੀ ਮੁਸ਼ਕਲ ਹੈ ਵੀ ਇਹਨਾਂ ਚੀਜ਼ਾਂ ਦੇ ਨੂੰ ਕਿੱਦਾਂ ਦੂਰ ਕੀਤਾ ਜਾਊਗਾ? ਇਹਦੇ ਲਈ ਬਹੁਤ ਟਾਈਮ ਲੱਗਣਾ ਆ, ਬਹੁਤ ਸ਼ਕਤੀ ਲੱਗਣੀ ਹੈ।
ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਨਾਲ ਸਭ ਉਹ ਹਰ ਉਸ ਨੌਜਵਾਨ ਨੂੰ ਅਪੀਲ ਕਰਦੇ ਹਾਂ ਕਿ ਜ਼ਰੂਰੀ ਨਹੀਂ ਹੈਗਾ ਕਿ ਕੋਈ ਪੈਸੇ ਦੀ ਸਹਾਇਤਾ ਹੁੰਦੀ ਹੈ, ਕੋਈ ਇਨਸਾਨ ਇਨਸਾਨ ਦੇ ਕੰਮ ਆ ਸਕਦਾ। ਕੋਈ ਇੱਥੇ ਦੇ ਲੋਕ, ਇੱਥੇ ਦੇ ਵਿਅਕਤੀ, ਸਾਡੇ ਭਰਾ ਜਿੰਨੇ ਲੋਕ ਨੇ, ਇਹ ਸਭ ਲੋਕ ਉੱਥੇ ਜਾਣ, ਜਿੱਦਾਂ ਦੀ ਜਿਹੜਾ ਜਿੱਦਾਂ ਦੀ ਕੋਈ ਸਹਾਇਤਾ ਕਰ ਸਕਦਾ। ਜਿਵੇਂ ਤੁਸੀਂ ਕਿਹਾ ਵੀ ਉੱਥੇ ਜ਼ਮੀਂਦਾਰਾਂ ਦੀ ਇਹ ਪ੍ਰੋਬਲਮ ਹੈਗੀ ਹੈ, ਖੇਤਾਂ 'ਚੋਂ ਮਿੱਟੀ ਕੱਢਣੀ ਹੈ, ਸੜਕਾਂ ਤੋਂ ਮਿੱਟੀ ਚੱਕਣੀ ਹੈ, ਗਾਰ ਚੱਕਣੀ ਹੈ, ਗਾਰੇ ਚੱਕਣੇ ਨੇ। ਉਹ ਜ਼ਰੂਰੀ ਨਹੀਂ ਹਰ ਚੀਜ਼ ਕੋਈ ਬੰਦਾ ਵਿਅਕਤੀ ਪੈਸੇ ਨਾਲ ਹੀ ਕੋਈ ਹਰ ਕੋਈ ਕਰ ਸਕਦਾ। ਆਪਣੀ ਮਿਹਨਤ ਨਾਲ ਆਪਣਾ ਜੋ ਸਹਿਯੋਗ ਹੋ ਸਕਦਾ, ਇਨਸਾਨੀ ਤੌਰ ਦੇ ਉੱਪਰ, ਸਰੀਰਕ ਤੌਰ ਦੇ ਉੱਪਰ ਜਿਹੜਾ ਸਹਿਯੋਗ ਕਰਨਗੇ। ਮੈਂ ਸਾਥੀਆਂ ਨੂੰ ਬੇਨਤੀ ਕਰਦਾ, ਬਾਕੀ ਸਾਰੇ ਲੁਧਿਆਣੀਆਂ ਨੂੰ, ਖਾਸ ਕਰ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਦਾ, ਨੌਜਵਾਨਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਸਭ ਲੋਕ ਉੱਥੇ ਆ ਕੇ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਦਾ ਸਹਿਯੋਗ ਕਰੋ। ਕਿਸੇ ਪ੍ਰਕਾਰ ਦਾ ਵੀ ਸਹਿਯੋਗ ਹੋਵੇ, ਤੁਸੀਂ ਆਪਣਾ ਸਹਿਯੋਗ ਦਿਓ ਨਾਲ।
ਬਹੁਤ ਬਹੁਤ ਧੰਨਵਾਦ। ਸੋ ਇੱਕ ਵਾਰੀ ਨਿਗਾਹ ਮਰਾਉਂਦੇ ਹਾਂ ਵੀ ਇਹ ਸਾਡੇ ਪੰਜਾਬ ਦਾ ਯੂਥ ਹੈ, ਜਿਸ ਪੰਜਾਬ ਨੂੰ ਕਦੇ ਇਹ ਕਿਹਾ ਜਾਂਦਾ ਕਿ ਪੰਜਾਬ ਦਾ ਯੂਥ ਨਸ਼ੇੜੀ ਹੋ ਗਿਆ, ਉਹਨਾਂ ਨੇ ਕਿਸੇ ਦੀ ਮਦਦ ਨਹੀਂ ਕਰਨੀ, ਉਹਨਾਂ ਦੇ ਵਿੱਚ ਇੰਨੀ ਪਾਵਰ ਨਹੀਂ ਬਚੀ, ਤਾਂ ਇਹ ਉਹ ਪੰਜਾਬ ਹੈ। ਤਾਂ ਦੂਸਰੇ ਪਾਸੇ ਤਸਵੀਰਾਂ ਦੇਖੋ ਕਿ ਇੱਕ ਪਾਸੇ ਕਿੱਟਾਂ ਤਿਆਰ ਕੀਤੀਆਂ ਗਈਆਂ ਨੇ, ਨਾਲ ਗੱਡੀਆਂ ਜਿਹੜੀਆਂ ਨੇ ਉਹ ਲਾਈਨ ਵਾਈਜ਼ ਖੜੀਆਂ ਹੋਈਆਂ ਨੇ। ਬੀਤੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਵੀ ਹੋਣਾ ਵੀਡੀਓਜ਼ ਦੇ ਵਿੱਚ ਕਿ ਡਿਫੈਂਡਰਾਂ ਤੱਕ ਵੀ ਲੋਕ ਜਿਹੜੇ ਆ ਖੇਤਾਂ ਦੇ ਵਿੱਚ ਲੈ ਗਏ, ਪਾਣੀ ਦੇ ਵਿੱਚ ਲੈ ਗਏ। ਲੇਕਿਨ ਇਹ ਨੌਜਵਾਨ ਨੇ ਜਿਹੜੇ ਅੱਜ ਇਕੱਠੇ ਹੋਏ ਨੇ ਔਰ ਇਕੱਠੇ ਹੋ ਕੇ ਇਹਨਾਂ ਨੌਜਵਾਨਾਂ ਦੇ ਵੱਲੋਂ ਲਾਇਆ ਫਾਊਂਡੇਸ਼ਨ ਦੇ ਔਰ ਐਨ ਆਰ I ਵੀਰਾਂ ਦੀ ਮਦਦ ਦੇ ਨਾਲ ਛੇ ਹਜ਼ਾਰ ਲੀਟਰ ਡੀਜ਼ਲ ਔਰ ਜ਼ਰੂਰੀ ਸਮਾਨ ਹੈ ਜਿਹੜਾ ਹੜ੍ਹ ਪੀੜਤਾਂ ਦੇ ਲਈ ਉਹ ਇਕੱਠਾ ਕਰਕੇ ਲੈ ਕੇ ਜਾ ਰਹੇ ਨੇ। ਤੇ ਇਹਨਾਂ ਦੇ ਵੱਲੋਂ ਇੱਕ ਇਹ ਵੀ ਗੱਲ ਆਖੀ ਗਈ ਹੈ ਕਿ ਜਿੰਨਾ ਚਿਕਰ ਹੜ੍ਹਾਂ ਦੇ ਵਿੱਚ ਜੋ ਹੜ੍ਹ ਪੀੜਤ ਨੇ ਉਹਨਾਂ ਨੂੰ ਲੋੜ ਹੋਵੇਗੀ ਤਾਂ ਇਹ ਮੋਢੇ ਨਾਲ ਮੋਢਾ ਜੋੜ ਕੇ ਉਹਨਾਂ ਦੇ ਨਾਲ ਖੜੇ ਰਹਿਣਗੇ। ਸੋ ਵਧੇਰੀ ਅਪਡੇਟਸ ਜੁੜੇ ਰਹੋ ਮਿੱਟੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਮਿੱਟੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ, ਮੈਂ ਹਾਂ ਗੁਰਦੀਪ ਸਿੰਘ ਲੰਮੇ। ਪੰਜਾਬ ਦੇ ਵਿੱਚ ਲੁਧਿਆਣੇ ਨੂੰ ਮੈਨਚੈਸਟਰ ਆਫ ਇੰਡੀਆ ਕਿਹਾ ਜਾਂਦਾ ਹੈ, ਜਿਸ ਤੋਂ ਹੋਜ਼ਰੀ ਦਾ ਵਰਕ ਚੱਲਦਾ ਹੈ ਤੇ ਇਸ ਦੇ ਨਾਲ ਨਾਲ ਜਿੰਨਾ ਵੀ ਵਪਾਰ ਲੁਧਿਆਣੇ ਦੇ ਵਿੱਚ ਸਭ ਤੋਂ ਜ਼ਿਆਦਾ ਹੁੰਦਾ ਹੈ, ਚਾਹੇ ਕੱਪੜੇ ਦਾ ਵਪਾਰ ਹੋਵੇ, ਤਾਂ ਪੂਰੀ ਦੁਨੀਆ ਭਰ ਦੇ ਵਿੱਚ ਲੁਧਿਆਣਾ ਮਸ਼ਹੂਰ ਹੈ। ਲੇਕਿਨ ਅੱਜ ਕੱਲ੍ਹ ਲੁਧਿਆਣਾ ਦੇ ਵਪਾਰੀ ਨੇ ਜਿਹੜੇ ਉਹ ਬਹੁਤ ਤੰਗ ਨੇ, ਪਰੇਸ਼ਾਨ ਨੇ, ਕਿਉਂਕਿ ਉਹਨਾਂ ਦਾ ਜੋ ਰੋਜ਼ੀ ਰੋਟੀ ਹੈ ਉਹ ਚੰਗੀ ਤਰ੍ਹਾਂ ਚੱਲ ਨਹੀਂ ਰਹੀ। ਔਰ ਬਹੁਤ ਸਾਰੇ ਅਜਿਹੇ ਦੁਕਾਨਦਾਰ ਨੇ ਜਿਨ੍ਹਾਂ ਦਾ ਕਹਿਣਾ ਹੈ ਕਿ ਪਿਛਲੇ ਸਾਲ ਨਾਲੋਂ ਇਸ ਸਾਲ ਘੱਟ ਵਿਕਰੀ ਹੋਈ ਹੈ ਤੇ ਪੈਸੇ ਨਹੀਂ ਬਣ ਰਹੇ ਹੈਗੇ, ਜਿਸ ਦੇ ਕਰਕੇ ਬਹੁਤ ਪਰੇਸ਼ਾਨੀਆਂ ਨੇ, ਘਰ-ਬਾਰ ਚਲਾਉਣਾ ਬਹੁਤ ਮੁਸ਼ਕਲ ਹੋ ਰਿਹਾ। ਤੇ ਕੁਝ ਵਪਾਰੀ ਸਾਡੇ ਨਾਲ ਇਸ ਵੇਲੇ ਮੌਜੂਦ ਨੇ, ਗੱਲਬਾਤ ਕਰਦੇ ਆ। ਸਰ, ਕੀ ਲੱਗਦਾ ਕਿ ਜਿਹੜੇ ਹਾਲਾਤ ਇਸ ਵੇਲੇ ਬਣੇ ਹੋਏ ਨੇ ਇਹ ਕਿਵੇਂ ਬਣੇ ਨੇ ਤੇ ਹੁਣ ਦੇ ਹਾਲਾਤ ਹੈ ਕੀ?
ਵੀਰ ਜੀ, ਇਹਦਾ ਜਿਹੜੀਆਂ ਬਾਰਿਸ਼ਾਂ ਹੋਈਆਂ ਉਹਦਾ ਬਹੁਤ ਅਸਰ ਪਿਆ ਲੁਧਿਆਣੇ ਦੇ ਉੱਤੇ। ਜਿਹੜਾ ਲੋਕਾਂ ਦੇ ਮਾਲ, ਸਾਡੇ ਗਾਹਕਾਂ ਦੀਆਂ ਕਈਆਂ ਦੇ ਵਿਚਾਰੇ ਹਿਮਾਚਲ ਦੇ ਵਿੱਚ ਦੁਕਾਨਾਂ ਰੁੜ ਗਈਆਂ, ਮਾਲ ਖਰਾਬ ਹੋ ਗਏ। ਇੱਦਾਂ ਹੀ ਪੰਜਾਬ ਦੇ ਪਿੰਡਾਂ 'ਚ ਵੀ ਬਹੁਤ ਅਸਰ ਪਿਆ। ਜਿਹੜੇ ਛੋਟੇ ਛੋਟੇ ਪਿੰਡਾਂ ਦੇ ਵਿੱਚ ਜਿਨ੍ਹਾਂ ਵਿਚਾਰਿਆਂ ਦੀਆਂ ਦੁਕਾਨਾਂ ਸੀ, ਉਹਨਾਂ ਦੀਆਂ ਮਾਲ ਰੁੜ ਗਏ ਅਤੇ ਬਹੁਤ ਉਹਨਾਂ ਨੂੰ ਘਾਟਾ ਪਿਆ ਵਾ ਅਤੇ ਕੰਮਕਾਰ ਕਰਨੇ ਬਹੁਤ ਜ਼ਿਆਦਾ ਔਖੇ ਹੋ ਗਏ ਆ।
ਤੇ ਜਿਹੜੇ ਮਤਲਬ ਕਹਿੰਦੇ ਵੀ ਵਪਾਰ ਜਦੋਂ ਕਰਨਾ ਪੈਂਦਾ ਨਾ, ਨਾਲ ਕੋਈ ਨਾ ਕੋਈ EMPLOYEE ਰੱਖਣੇ ਪੈਂਦੇ ਨੇ, ਲੜਕੇ ਰੱਖਣੇ ਪੈਂਦੇ ਨੇ, ਸੈਲਰੀਆਂ ਵੀ ਕੱਢਣੀਆਂ ਨੇ, ਤਾਂ ਇਸ ਵਾਰ ਜੋ ਵਪਾਰ ਹੋਇਆ ਲੱਗਦਾ ਵੀ ਉਹਦੇ ਵਿੱਚ ਘਾਟਾ ਇੰਨਾ ਹੋਇਆ ਵੀ ਉਹ ਕੱਢਣੇ ਵੀ ਮੁਸ਼ਕਲ ਹੋ ਜਾਣ?
ਹਾਂਜੀ ਹਾਂਜੀ। ਵੀਰ ਜੀ, ਛਟਨੀਆਂ ਹੋ ਰਹੀਆਂ ਬਾਜ਼ਾਰ 'ਚ। ਜਿੱਦਾਂ ਮੰਨ ਲਓ ਅਸੀਂ ਚਾਰ ਜਾਂ ਛੇ ਲੜਕੇ ਰੱਖੇ ਦੇ ਸੀ, ਅੱਧੇ ਘਰ ਤੇ ਤਿੰਨ ਘਰ ਤੇ, ਅਤੇ ਉਹਦੇ ਨਾਲ ਜਿੰਨੀ ਆਮਦਨੀ ਹੁੰਦੀ ਉਹਦੇ ਹਿਸਾਬ ਨਾਲ ਖਰਚੇ ਕਰਨੇ ਪੈਂਦੇ ਆ, ਇਸ ਕਰਕੇ ਉਹਦਾ ਅਸਰ ਤਾਂ ਪੈਂਦਾ ਹੀ ਹੈ।
ਪਿਛਲੇ ਸਾਲ ਜਦੋਂ ਗੱਲ ਕਰੀਏ ਵਪਾਰ ਦੀ ਤਾਂ ਪਿਛਲੇ ਸਾਲ ਵਧੀਆ ਸੀਗਾ ਕਿ ਇਸ ਤੋਂ ਵੀ ਮਾੜਾ ਸੀ?
ਦੇਖੋ ਜੀ, ਤੇਈ ਤੱਕ ਜ਼ਿਆਦਾ ਠੀਕ ਰਿਹਾ, ਚੌਵੀ ਤੋਂ ਹਾਲਾਤ ਖਰਾਬ ਹੀ ਰਹੇ ਆ।
ਚੌਵੀ ਤੋਂ ਖਰਾਬ ਹੋਇਆ।
ਹਾਂ,
ਚੌਵੀ ਤੋਂ ਹਾਲਾਤ ਖਰਾਬ ਕਿਉਂ ਹੋਏ ਨੇ? ਵੀ ਬਾਰਿਸ਼ਾਂ ਕਰਕੇ ਹੋਇਆ ਜਾਂ ਕੋਈ ਹੋਰ ਜਿਵੇਂ ਟੈਕਸ ਦੇ ਵਧਣ ਦੇ ਕਾਰਨ ਹੋਇਆ ਜਾਂ ਕੁਝ ਹੋਰ ਰੀਜ਼ਨ ਰਹੇ ਨੇ?
ਕਈ ਕਾਰਨ ਇਕੱਠੇ ਹੋ ਗਏ। ਇੱਕ ਟੈਕਸਾਂ ਦਾ ਵੀ ਅ- ਅਸਰ ਪਿਆ ਵਾ ਤੇ ਅ, ਮੌਸਮ ਦਾ ਵੀ ਅਸਰ ਪਿਆ। ਕਈ ਚੀਜ਼ਾਂ ਇਕੱਠੀਆਂ ਹੋ ਗਈਆਂ, ਇਸ ਕਰਕੇ ਅ, ਹਲਾ ਅ, ਕੰਮਕਾਰ ਕਰਨੇ ਮੁਸ਼ਕਲ ਹੋ ਗਏ ਆ।
ਬਾਈ, ਤੁਸੀਂ ਵੀ ਮੈਂ ਦੇਖਿਆ ਤੁਹਾਨੂੰ, ਤੁਸੀਂ ਵੀ ਗੱਲ ਬੇਬਾਕੀ ਦੇ ਨਾਲ ਬੋਲੇ ਹੋ ਕਿ ਹਾਂ ਜਿਹੜੇ ਲੋਕ ਪਰੇਸ਼ਾਨ ਹੋ ਰਹੇ ਨੇ, ਵਪਾਰੀ ਪਰੇਸ਼ਾਨ ਹੋ ਰਿਹਾ ਵਾ, ਵਪਾਰੀ ਫਿਰ ਕਿਸ ਤਰੀਕੇ ਨਾਲ ਅੱਗੇ ਵਧ ਸਕਦਾ ਜੇ ਇਸੇ ਤਰ੍ਹਾਂ ਹੀ ਰਿਹਾ?
ਦੇਖੋ ਜੀ, ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ। ਮੈਂ ਰੋਹਿਤ ਸ਼ਰਮਾ, ਸ਼ਿਵ ਸੈਨਾ ਸਮਾਜਵਾਦੀ ਤੋਂ। ਦੇਖੋ, ਜਿਹੜਾ ਕੁਦਰਤੀ ਆਫਤ ਜਿਹੜੀ ਆਈ ਹੈ ਨਾ, ਜਦੋਂ ਵੀ ਅਸੀਂ ਕਿਸੇ ਕਿਸੇ ਜਦੋਂ ਕੁਦਰਤ ਨਾਲ ਛੇੜਛਾੜ ਕਰਦੇ ਹਾਂ, ਜਾਂ ਅਸੀਂ ਧਾਰਮਿਕ ਸਥਾਨਾਂ ਨੂੰ ਜਦੋਂ ਪਿਕਨਿਕ ਪਿਕਨਿਕ ਸਪੋਟ ਬਣਾਉਂਦੇ ਹਾਂ, ਜਾਂ ਅਸੀਂ ਧਾਰਮਿਕ ਸਥਾਨਾਂ 'ਤੇ ਜਾ ਕੇ, ਠੀਕ ਆ, ਜਿਹੜੇ ਸਾਡੇ ਧਰਮ ਦੇ ਠੇਕੇਦਾਰ ਆ, ਜਿਹੜੇ ਚਾਹੇ ਸਾਡੇ ਪੁਜਾਰੀ ਲਾ ਲਓ ਜਾਂ ਕੋਈ ਕੋਈ ਲਾ ਲਓ, ਹੈ ਨਾ, ਜਦੋਂ ਉੱਥੇ ਮਾਂ ਮਰਿਆਦਾ ਨਹੀਂ ਰਹਿੰਦੀ ਕਿਸੇ ਚੀਜ਼ ਦੀ, ਜਦੋਂ ਆਪਾਂ ਦੇਖਦੇ ਕਿਸ ਹਰ ਤਰ੍ਹਾਂ ਦੀ ਕਿਸ ਤਰ੍ਹਾਂ ਦੀ ਵੀਡੀਓ ਆ ਰਹੀਆਂ ਵਾ, ਜਾਂ ਤਾਂ ਜਦੋਂ ਹੁਣ ਅਸੀਂ ਚਿੰਤਪੁਰਨੀ ਜਾਂ ਜਵਾਲਾ ਜੀ ਕਿਤੇ ਵੀ ਜਾਂਦੇ ਸੀ ਨਾ, ਤੇ ਇੱਕ ਡੇਢ ਦਿਨ ਲੱਗਦਾ ਸੀ ਜਾਣ ਆਉਣ ਨੂੰ। ਹੁਣ ਤੁਸੀਂ ਭਾਵੇਂ ਚਿੰਤਪੁਰਨੀ ਤਿੰਨ ਗੇੜੇ ਲਾ ਲਓ, ਪਹਾੜ ਤੋੜੀ ਜਾਂਦੇ ਨੇ, ਪ੍ਰਾਚੀਨ ਮੰਦਰ ਜਿਹੜੇ ਰਾਹ 'ਚ ਆਉਂਦੇ ਸੀ ਚੱਕੀ ਜਾਂਦੇ ਨੇ। ਦੇਖੋ, ਕਿਤੇ ਨਾ ਕਿਤੇ ਪ੍ਰਾਚੀਨ ਜਿਹੜੇ ਮੰਦਰ ਸੀਗੇ ਉਹ ਰਾਹ 'ਚ ਕੱਢ ਦਿੱਤੇ ਗਏ ਸਰ, ਠੀਕ ਹੈ। ਦਰਖਤ ਜਿਹੜੇ ਸੀਗੇ ਉਹ ਤਿੰਨ ਪਰਸੈਂਟ ਰਹਿ ਗਏ, ਚਾਲੀ ਪਰਸੈਂਟ ਸੀਗੇ ਪੰਜਾਬ 'ਚ। ਉਸ ਚੀਜ਼ ਦੀ ਵੀ ਸਾਨੂੰ ਜਿਹੜਾ ਖਮਿਆਜਾ ਭਰਨਾ ਪਿਆ, ਠੀਕ ਹੈ। ਸਾਡੇ ਪੰਜਾਬ ਦੇ ਕਿਸਾਨਾਂ ਦਾ ਬੜਾ ਨੁਕਸਾਨ ਹੋਇਆ, ਠੀਕ ਹੈ ਜੀ। ਕਿਸਾਨਾਂ ਦੇ ਨਾਲ ਹੀ ਸਾਰਾ ਕੁਝ ਚੱਲਦਾ ਵਾ, ਠੀਕ ਹੈ ਜੀ, ਚਾਹੇ ਉਹ ਇੰਡਸਟਰੀ ਲਾ ਲਓ, ਚਾਹੇ ਉਹ ਫਿਲਮ ਇੰਡਸਟਰੀ ਲਾ ਲਓ, ਚਾਹੇ ਸਾਡੀ ਆਹ ਹੌਜਰੀ ਵਪਾਰੀ ਲਾ ਲਓ।
ਤੇ ਕਈਆਂ ਦੇ ਆਮ ਲੋਕਾਂ ਦੇ ਇਹੀ ਜਵਾ- ਸਵਾਲ ਹੋਣਗੇ ਕਿ ਕਿਸਾਨਾਂ ਦੇ ਨਾਲ ਕਿਵੇਂ ਜੁੜੀ ਹੋਈ ਹੈ ਇਹ ਮਾਰਕੀਟ?
ਕਿਉਂ ਭਾਜੀ, ਦੇਖੋ, ਕਿਸਾਨ ਜਿਹੜਾ ਆ ਉਹ ਲੋਕਾਂ ਦਾ ਢਿੱਡ ਭਰਦਾ ਵਾ, ਠੀਕ ਆ ਜੀ, ਉਹ ਮਿਹਨਤ ਕਰਦਾ ਵਾ, ਠੀਕ ਆ, ਚਾਹੇ ਉਹ ਆਪਣੀ ਮਿਹਨਤ ਦੇ ਪੈਸੇ ਲੈਂਦਾ ਆ, ਪਰ ਲੇਕਿਨ ਭਾਜੀ ਤੁਸੀਂ ਧੁੱਪ 'ਚ ਅੱਧਾ ਘੰਟਾ ਖੜ੍ਹ ਕੇ ਤਾਂ ਦੇਖ ਲਓ, ਨਹੀਂ ਖੜ੍ਹ ਹੁੰਦਾ। ਸਾਡਾ ਜੈ ਜੈ ਕਿਸਾਨ ਜੈ ਜਵਾਨ ਐਵੇਂ ਥੋੜ੍ਹੀ ਨਾਅਰਾ ਲੱਗਿਆ ਵਾ, ਕਿਸੇ ਕਾਰਨ ਹੀ ਲੱਗਿਆ ਨਾ। ਜਵਾਨ ਸਾਡੇ ਉੱਥੇ ਰਾਖੀ ਕਰਦੇ ਨੇ, ਠੀਕ ਆ ਜੀ, ਕਿਸਾਨ ਸਾਡੇ ਪੇਟ ਦੇਖਦੇ ਨੇ, ਠੀਕ ਹੈ ਨਾ। ਜੇ ਹੁਣ ਦੇਖੋ ਤੁਸੀਂ ਆਫਤ ਆਈ ਹੋਈ ਆ, ਬਾੜ੍ਹ ਆਈ ਹੋਈ ਜਿੱਦਾਂ, ਠੀਕ ਆ, ਤੁਸੀਂ ਕੋਈ ਚੀਜ਼ ਲੈ ਕੇ ਦੇਖ ਲਓ, ਉਹ ਕਹਿੰਦਾ ਜੀ ਨਹੀਂ ਜੀ ਫਸਲ ਖਰਾਬ ਹੋ ਗਈ। ਤੁਸੀਂ ਉਹ ਕਿਸਾਨ ਨੂੰ ਪੁੱਛ ਕੇ ਦੇਖੋ ਜਿਹਦੇ ਦੋ ਕਿੱਲੇ ਜ਼ਮੀਨ ਆ, ਜਿਹਦਾ ਉਹਦੇ ਨਾਲ ਗੁਜ਼ਾਰਾ ਚੱਲਦਾ ਵਾ, ਜਿਹਦਾ ਉਹਦੇ ਉਹਦੇ ਨਾਲ ਉਹਦਾ ਛੇ ਮਹੀਨੇ ਜਾਂ ਸਾਲ ਦਾ ਗੁਜ਼ਾਰਾ ਹੁੰਦਾ ਵਾ, ਠੀਕ ਆ। ਠੀਕ ਆ ਵੀ ਚਲੋ ਕਈ ਵਾਰੀ ਵਿਚਾਰ ਨਹੀਂ ਮਿਲਦੇ ਕਿਸੇ ਚੀਜ਼ ਨਾਲ, ਪਰ ਲੇਕਿਨ ਇਸ ਟਾਈਮ ਤਾਂ ਵਿਚਾਰਾਂ ਦੀ ਲੜਾਈ ਨਹੀਂ ਨਾ, ਇਸ ਟਾਈਮ ਤਾਂ ਸਾਥ ਦੇਣ ਦੀ ਲੋੜ ਆ ਨਾ। ਪੰਜਾਬ ਹੈ ਨਾ, ਉਹ ਹਮੇਸ਼ਾ ਜਿੰਨੀ ਵਾਰੀ ਪੰਜਾਬ ਨੂੰ ਕਿਸੇ ਨੇ ਡੁਬੋਣ ਦੀ ਕੋਸ਼ਿਸ਼ ਕੀਤੀ ਹੈ, ਚਾਹੇ ਕਿਸੇ ਸਰਕਾਰ ਨੇ, ਠੀਕ ਹੈ, ਲੇਕਿਨ ਉਹ ਪੰਜਾਬ ਆਪਣੇ ਬਲਾਂ 'ਤੇ ਖੜ੍ਹਾ ਹੁੰਦਾ ਵਾ। ਉਹ ਪੰਜਾਬੀ ਜਿਹੜੇ ਆ ਨਾ, ਇਹਨਾਂ ਨੇ ਹਰ ਜਗ੍ਹਾ ਮੱਲਾਂ ਮਾਰੀਆਂ ਵਾ। ਤੁਸੀਂ ਆਹ ਦੇਖ ਲਓ ਹੁਣ ਬਾੜ੍ਹ ਆਈ ਹੋਈ ਆ, ਸਾਰੇ ਧਰਮਾਂ ਦੇ ਲੋਕ ਲੱਗੇ ਹੋਏ ਆ, ਇੱਕ ਧਰਮ ਦੇ ਸਾਰੇ ਧਰਮਾਂ ਦੇ ਲੋਕ ਲੱਗੇ ਹੋਏ ਆ ਔਰ ਬੇਬਾਕੀ ਨਾਲ ਸੇਵਾ ਕਰ ਰਹੇ ਨੇ ਜੀ। ਔਰ ਪੰਜਾਬ ਦੀ ਸੇਵਾ ਕਰਨ ਵਾਸਤੇ ਕਿ ਕੋਈ ਸਟੇਟ ਨਹੀਂ ਅੱਗੇ ਆਈ। ਇਹ ਪੰਜਾਬੀ ਹਰ ਜਗ੍ਹਾ ਪਹੁੰਚਦੇ ਨਜ਼ਰ ਆਏ ਆ, ਲੇਕਿਨ ਦੂਜੀ ਸਟੇਟ 'ਤੇ ਮੈਂ ਨਹੀਂ ਸੁਣਿਆ, ਠੀਕ ਆ। ਐਲਾਨ ਹੋਈ ਜਾਂਦੇ, ਕੋਈ ਕਹਿੰਦਾ ਮੈਂ ਪੰਜ ਕਰੋੜ ਦਿੱਤਾ, ਕੋਈ ਦਸ ਕਰੋੜ ਦਿੱਤਾ। ਜਦੋਂ ਪਾਣੀ ਉਤਰੂਗਾ ਨਾ, ਉਦੋਂ ਅਸਲੀ ਲੋੜ ਪੈਣੀ ਆ ਫੰਡ ਦੀ, ਉਦੋਂ ਅਸਲੀ ਲੋੜ ਪੈਣੀ ਲੋਕਾਂ ਦੇ ਘਰਾਂ ਦੀ। ਦੇਖੋ, ਬੇਜਾਨ ਜਿਹੜੇ ਜਵਾਨ ਜਾਨਵਰ ਸੀਗੇ ਉਹ ਵੀ ਰੁੜ ਗਏ ਪਾਣੀ 'ਚ।
ਤੇ ਇਹ ਕਹਿ ਸਕਦੇ ਵੀ ਬਾੜ ਜਿਹੜੀ ਅ, ਆਈ ਹੈ, ਹੜ੍ਹ ਹੜ੍ਹਾਂ ਦੇ ਕਾਰਨ ਬਹੁਤ ਸਾਰੇ ਅ, ਸ਼ਹਿਰ ਜਿਹੜੇ ਪ੍ਰਭਾਵਿਤ ਹੋਏ ਨੇ, ਪਿੰਡ ਪ੍ਰਭਾਵਿਤ ਹੋਏ ਨੇ, ਵੀ ਉਹ ਲੋਕ ਇੱਥੇ ਮਾਰਕੀਟ 'ਚ ਪਹੁੰਚਦੇ ਸਮਾਨ ਲੈਣ ਦੇ ਲਈ, ਵੀ ਉਹ ਵੀ ਇਸ ਕਰਕੇ ਵੀ ਘਾਟਾ ਪਿਆ ਵਾ।
ਦੇਖੋ ਭਾਜੀ ਆ ਜਿਹੜਾ ਭਾਜੀ ਦੇਖੋ, ਪੂਰਾ ਪੰਜਾਬ ਹੀ ਇੱਕ ਤਰ੍ਹਾਂ, ਸਿਰਫ ਆਹ ਲੁਧਿਆਣਾ, ਮੇਰੇ ਖਿਆਲ ਲੁਧਿਆਣਾ ਲੁਧਿਆਣਾ ਖੰਨਾ ਹੀ ਬਚਿਆ ਸਮਰਾਲਾ ਪਾਣੀ ਤੋਂ ਮਾਰ ਤੋਂ।
ਲੇਕਿਨ ਉੱਥੇ ਵੀ ਪੈ ਕਹਿੰਦੇ ਬਾਰਿਸ਼ ਪੈਣ ਨਾਲ ਹੀ ਪਾਣੀ ਖੜ ਜਾਂਦਾ ਬਹੁਤ ਜ਼ਿਆਦਾ।
ਭਾਜੀ ਇਸ ਤਰ੍ਹਾਂ ਨਾ ਦੇਖੋ, ਕੁਦਰਤ ਕੁਦਰਤ ਆ ਨਾ, ਹੁਣ ਜੇ ਨਾਲਾ ਫੁੱਲ ਹੋ ਜਾਊਗਾ ਤੇ ਜਾਣਾ ਤਾਂ ਨਾਲੇ 'ਚੋਂ ਹੀ ਹੈ ਨਾ ਪਾਣੀ।
ਇਸ ਗਲੀਆਂ ਮੁਹੱਲਿਆਂ ਦਾ ਪਾਣੀ ਨਾਲੇ 'ਚ ਜਾਣਾ ਨਾ। ਚਲੋ ਕੁਛ ਏਰੀਆ 'ਤੇ ਪਾਣੀ ਆਇਆ ਵਾ ਤੇ ਬਾਕੀ ਨਹੀਂ ਆਇਆ ਕਿਤੇ ਵੀ। ਲੇਕਿਨ ਕੁਦਰਤ ਨਾਲ ਜਿਹੜੀ ਛੇੜਛਾੜ ਕਰਦੇ ਨਾ ਆਪਾਂ, ਜਦੋਂ ਕੁਦਰਤ ਨਾਲ ਖੇਡਦੇ ਨਾ, ਫਿਰ ਕੁਦਰਤ ਜਦੋਂ ਸਾਡੇ ਨਾਲ ਖੇਡਦੀ ਹੈ, ਬਰਦਾਸ਼ਤ ਨਹੀਂ ਹੁੰਦਾ ਕਿਸੇ ਤੋਂ। ਠੀਕ ਹੈ ਜੀ, ਕੁਦਰਤ ਤੋਂ ਡਰਨਾ ਚਾਹੀਦਾ।
ਤੇ ਹੁਣ ਹੁਣ ਇਹ ਵਪਾਰ ਜੋ ਹਾਲਾਤ ਇਸ ਵੇਲੇ ਬਣੇ ਹੋਏ ਨੇ, ਇਹਨਾਂ ਨੂੰ ਠੀਕ ਕਿਵੇਂ ਕਰਿਆ ਜਾਊ?
ਤੁਸੀਂ ਆਹ ਦੇਖੋ ਜਿੱਥੋਂ ਦੇਖੋ ਜੀ, ਇਸ ਟਾਈਮ ਦਾ ਮੰਦੇ ਦਾ ਪੂਰਾ ਮੰਦਾ ਆ, ਠੀਕ ਹੈ, ਇਸ ਮਹੀਨੇ।
ਵਪਾਰ ਹੈ ਕੀ ਇਸ ਵੇਲੇ? ਆਹ ਬਿਲਕੁਲ ਖਾਲੀ ਪਈਆਂ ਨੇ ਸੜਕਾਂ, ਦਿਖਾਓ ਇੱਕ ਵਾਰ।
ਹਾਂ ਦੇਖੋ, ਆ ਦੇਖੋ ਇੱਥੋਂ ਤੁਸੀਂ ਨਾ ਪਿਆ, ਤੁਸੀਂ ਇੱਕ ਮਹੀਨੇ ਬਾਅਦ ਦੁਬਾਰਾ ਮੇਰੇ ਗਏ ਤੇ ਆਇਓ, ਦਸ ਦਿਨ ਦਸ ਦਿਨ ਬਾਅਦ ਆ ਜਿਓ, ਬਾਰਾਂ ਦਿਨ ਬਾਅਦ, ਇੱਥੋਂ ਤੁਸੀਂ ਪੈਦਲ ਲੰਘ ਕੇ ਦਿਖਾ ਦਿਓ ਮੈਨੂੰ। ਜਿਹੜੀ ਆਹ ਰੋਡ ਤੋਂ ਤੁਸੀਂ ਹੁਣ ਇਹ ਟਹਿਲ ਵਹਿਲ ਹੋ ਰਹੀ ਨਾ, ਇੱਥੋਂ ਲੰਘਣ ਨੂੰ ਰਸਤਾ ਹੈ ਨਹੀਂਗਾ, ਇੱਥੋਂ ਲੰਘਣ ਨੂੰ ਰਸਤਾ ਹੈ ਨਹੀਂਗਾ, ਨਹੀਂ ਤਾਂ ਇੱਥੇ ਚਹਿਲ ਬਹੁਤ ਹੁੰਦੀ ਆ।
ਅੱਛਾ, ਮਤਲਬ ਭਰਿਆ ਪਿਆ ਹੁੰਦਾ ਇਹ,
ਹਾਂਜੀ ਹਾਂਜੀ ਹਾਂਜੀ, ਭਰਿਆ ਹੋਇਆ ਹੁੰਦਾ।
ਤੇ ਹੁਣ ਬਿਲਕੁਲ ਹੀ ਖਾਲੀ ਹੋਇਆ ਪਿਆ ਵਾ। ਤਾਂ ਫਿਰ ਇਹ
ਆਹ ਜਿਹੜੇ ਜਿਹੜੇ ਆਈ ਰਿਕਸ਼ਾ ਚਲਾਉਂਦੇ ਆ ਨਾ, ਇਹਨਾਂ ਨੂੰ ਪੁੱਛ ਲਓ ਕਿੰਨਾ ਕਿੰਨਾ ਰਸ਼ ਹੁੰਦਾ, ਇਹਨਾਂ ਨੂੰ ਕਿੰਨਾ ਵਪਾਰ 'ਚ ਫਰਕ ਪਿਆ।
ਤੁਹਾਨੂੰ ਲੱਗਦਾ ਵਪਾਰ 'ਚ ਫਰਕ ਪਿਆ ਵਾ ਇੱਥੇ?
ਬਹੁਤ ਜ਼ਿਆਦਾ ਫਰਕ ਪੈ ਗਿਆ ਜੀ, ਮਹੀਨਾ ਹੋ ਗਿਆ ਬੋਹਨੀ ਨਹੀਂ ਹੁੰਦੀ ਕਦੇ ਕਦੇ, ਕੰਮ ਇਤਨਾ ਮੱਦੇਵਾਰੀ ਆ।
ਹੁਣ ਜਿਹੜਾ ਰਿਕਸ਼ਾ ਖੜਾ ਕੇ ਸਵੇਰ ਦੇ ਖੜੇ ਹੋਏ ਹੋ, ਤੇ ਜਦੋਂ ਪਹਿਲਾਂ ਹੁੰਦਾ ਸੀਗਾ ਵਪਾਰ ਬਾਰ-ਬਾਰ ਲੈ ਕੇ ਆਉਂਦੀ ਲੋਡ।
ਉਹ ਸਵੇਰ ਦੇ ਹੀ ਖੜੇ ਆ। ਪਹਿਲਾਂ ਬਹੁਤ ਜ਼ਿਆਦਾ ਵਧੀਆ ਅੱਛਾ ਕੰਮ ਚੱਲਦਾ ਸੀਗਾ, ਚਾਰ ਪੰਜ ਸੌ ਦਿਹਾੜੀ ਪੈ ਜਾਂਦੀ ਸੀ, ਕਿਤਨੋਂ ਮੱਦੇਵਾਰੀ ਆ ਜਾ ਚਾਰ ਪੰਜ ਸੌ ਪੈ ਜਾਂਦਾ ਸੀ।
ਹੂੰ
ਹੁਣ ਤਾਂ ਜਮੇ ਔਖੇ ਕੰਮ ਹੋ ਗਿਆ।
ਤੇ ਫਿਰ ਹੁਣ ਇਹ ਕਰ ਲੰਘਾਉਣੇ ਕਿਵੇਂ ਉਹ ਦਿਨ? ਹੁਣ ਤੁਸੀਂ ਇੱਕ ਮਾਰਕੀਟ 'ਚ ਬੈਠੇ ਹੋ, ਬਾਕੀ ਮਾਰਕੀਟ ਦਾ ਵੀ ਇਹੀ ਹਾਲ ਹੈ।
ਬਾਕੀ ਤਾਂ ਆਪਾਂ ਇੱਥੇ ਹੀ ਰਹਿੰਦੇ ਹੈਗੇ, ਬਾਕੀ ਸਾਰੇ ਜਗ੍ਹਾ 'ਤੇ ਇਹੀ ਹਾਲ ਆ, ਬਸ ਇੱਦਾਂ ਹੀ ਚੱਲੀ ਜਾ ਰਿਹਾ।
ਸੋ ਆਹ ਦੇਖੋ ਵੀ ਜਿਵੇਂ ਕਹਿੰਦੇ ਪਏ ਨੇ, ਕਹਿੰਦੇ ਵੀ ਇਹਨਾਂ ਦਾ ਵੀ ਇਹੀ ਬੁਰਾ ਹਾਲ ਹੋਇਆ ਹੋਇਆ ਵਾ। ਤਾਂ ਫਿਰ ਹੁਣ ਅੱਗੇ ਹਾਲਾਤ ਸਹੀ ਕਿਵੇਂ ਕੀਤੇ ਜਾਣਗੇ? ਮੈਂ ਬਾਰ-ਬਾਰ ਹਰੇਕ ਦੁਕਾਨਦਾਰ ਨੂੰ ਪੁੱਛਦਾ ਵੀ ਸਹੀ ਕਿੱਦਾਂ ਹੋਣਗੇ, ਤਾਂ ਉਹ ਕਹਿੰਦੇ ਯਾਰ ਵੀ ਜੇ ਵਪਾਰ ਸਾਡਾ ਚਾਲੂ ਤਾਂ ਹੀ ਸਹੀ ਹੋਵੇ।
ਤੁਸੀਂ ਇੱਕ ਮਿੰਟ, ਤੁਸੀਂ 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 ਇਹ ਦੇਖੋ, ਅਸੀਂ ਤਾਂ ਲੱਖਾਂ ਦਾ ਮਾਲ ਪਾਇਆ ਹੋਇਆ, ਠੀਕ ਆ ਜੀ, ਲੱਖਾਂ ਦਾ ਮਾਲ ਪਾਇਆ, ਕਿਸੇ ਨੇ ਕਰੋੜਾਂ ਦਾ ਮਾਲ ਪਾਇਆ, ਤੇ ਸਾਡੀ ਬੋਹਣੀ ਨਹੀਂ ਹੋ ਰਹੀ।
ਹੂੰ
ਜੇ ਸਾਡੀ ਬੋਹਣੀ ਹੋਊਗੀ ਤਾਂ ਹੀ ਇਹਨਾਂ ਦੀ ਬੋਹਣੀ ਹੋਣੀ ਆ। ਜੇ ਸਾਡੀ ਸੜੀ ਤੇ ਕੋਈ ਚੜੂਗਾ ਨਾ ਤੇ ਉਹ ਕਹੂਗਾ ਜੀ ਇੱਦਾਂ ਕਰੋ ਜੀ, ਸਾਨੂੰ ਚਾਂਸ ਨੂੰ ਤੱਕ ਲਾ ਦਿਓ। ਇਹ ਚਾਂਸ ਚਾਂਸ ਨੂੰ ਤੱਕ ਲਾ ਕੇ ਆਉਂਦੇ ਆ, ਈ ਰਿਕਸ਼ਾ ਹੋ ਗਿਆ ਜਾਂ ਰੇਹੜੇ ਵਾਲੇ, ਹਨਾ। ਉਹ ਕੀ ਕਹਿ ਰਿਹਾ ਵੀ ਮੇਰੀ ਬੋਹਣੀ ਨਹੀਂ ਹੋਈ। ਤੁਸੀਂ ਹਿਸਾਬ ਲਾ ਲਓ, ਜਿਹੜਾ ਬੰਦਾ ਦਿਹਾੜੀ ਦੇ ਪੰਜ ਸੱਤ ਸੌ ਰੁਪਇਆ ਕਮਾਉਣ ਵਾਲਾ ਬੰਦਾ, ਉਹ ਅੱਜ ਕਹਿੰਦਾ ਕਿੰਨੇ ਦਿਨ ਹੋ ਗਏ ਬੋਹਣੀ ਹੋਈ ਨੂੰ? ਮੈਂ ਤਾਂ ਨਹੀਂ ਮੈਂ ਤਾਂ ਨਹੀਂ ਕਿਹਾ, ਮੈਂ ਤਾਂ ਨਹੀਂ ਕਿਹਾ ਨਾ, ਉਹਨੇ ਦੱਸਿਆ ਤੁਹਾਨੂੰ ਵੀ ਕਿੰਨੇ ਦਿਨ ਹੋਏ ਬੋਹਣੀ ਹੋਈ ਨੂੰ। ਤੁਸੀਂ ਕਿਸੇ ਨੂੰ ਰੋਕ ਕੇ ਪੁੱਛ ਲਓ, ਕਿਸੇ ਨੂੰ ਰੋਕ ਕੇ ਪੁੱਛ ਲਓ ਵੀ ਆਹ ਦੇਖੋ ਈ ਰਿਕਸ਼ਾ ਖਾਲੀ ਜਾ ਰਹੇ ਨੇ, ਇਹ ਸਭ ਸਾਡੇ ਕੰਮ ਨਾਲ ਰਿਲੇਟਡ ਨੇ। ਇੱਦਾਂ ਦੇ ਨੌਬਤ ਆ ਗਈ, ਇਹ ਫੋਨ ਮਾਰ ਕੇ ਪੁੱਛਦੇ ਹੁਣ, ਨਹੀਂ ਤਾਂ ਅਸੀਂ ਇਹਨਾਂ ਨੂੰ ਕਹਿੰਦੇ ਹੁੰਦੇ ਆ ਵੀ ਇਹ ਸਾਡਾ ਮਾਲ ਛੱਡੇਗਾ, ਕਹਿੰਦੇ ਜੀ ਟਾਈਮ ਨਹੀਂ ਹੈਗਾ ਬਾਊ ਜੀ, ਤੁਸੀਂ ਦੂਸਰੇ ਨੂੰ ਕਹਿ ਦਿਓ। ਤੇ ਹੁਣ ਇਹ ਪੁੱਛਦੇ ਦੁਕਾਨਾਂ 'ਤੇ ਆ ਕੇ ਕੋਈ ਆਰਡਰ ਹੈਗਾ ਕਿਸੇ ਦਾ, ਚਾਂਸ ਨੂੰ ਤੱਕ ਮਾਲ ਛੱਡਣਾ, ਬਾਹਰ ਤੱਕ ਛੱਡਣਾ ਮਾਲ, ਗੱਡੀ ਤੱਕ ਮਾਲ ਛੱਡਣਾ, ਇਹ ਪੁੱਛਦੇ ਆ ਹੁਣ ਆ ਕੇ।
ਤੂੰ ਵੀ ਦੱਸ ਦੇ ਵਿਚਾਰ ਆਪਣੇ।
ਸੋ ਇੱਕ ਹੋਰ ਵੀ ਦੁਕਾਨਦਾਰਾਂ ਨਾਲ ਅਸੀਂ ਗੱਲਬਾਤ ਕਰਾਂਗੇ ਕਿ ਇਹ ਹਾਲਾਤ ਇਸ ਵੇਲੇ ਕੀ ਨੇ, ਕਿਉਂਕਿ ਆਹ ਦੇਖੋ ਕਿ ਮਾਰਕੀਟ ਜਿਹੜੀ ਧੁਰ ਤੱਕ ਜਿਹੜੀ ਮਾਰਕੀਟ ਆ ਨਾ, ਇਹ ਗਾਂਧੀ ਨਗਰ ਮਾਰਕੀਟ ਆ, ਤੇ ਮਾਰਕੀਟ ਦੇ ਵਿੱਚ ਇੱਥੇ ਪੈਰ ਧਰਨ ਨੂੰ ਜਗ੍ਹਾ ਨਹੀਂ ਮਿਲਦੀ ਹੁੰਦੀ, ਇੱਥੇ ਇੰਨਾ ਰਸ਼ ਹੁੰਦਾ। ਲੇਕਿਨ ਹੁਣ ਦੇਖੋ ਕਿ ਹਾਲਾਤ ਕੀ ਨੇ ਕਿ ਪੂਰੀ ਮਾਰਕੀਟ ਖਾਲੀ ਪਈ ਹੋਈ ਹੈ।